ਸਵਾਗਤ ਹੈ PTC News ਦੇ ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ VicharTaqrar। ਦੋ ਅਹਿਮ ਮੁੱਦਿਆਂ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸਿਆਸੀ ਪ੍ਰਚਾਰ ਸਿਖਰਾਂ ਤੇ ਚੱਲ ਰਿਹਾ, ਥੋੜੇ ਹੀ ਦਿਨ ਰਹਿ ਗਏ ਨੇ, ਪੰਜਾਬ ਦੇ ਵਿੱਚ ਵੋਟਾਂ ਹੋ ਰਹੀਆਂ ਨੇ। ਆਖਰੀ ਫੇਜ਼ ਦੇ ਵਿੱਚ ਪੰਜਾਬ ਦਾ ਨੰਬਰ ਆਏਗਾ। ਇੱਕ ਜੂਨ ਨੂੰ ਪੰਜਾਬ ਦੇ ਵਿੱਚ ਵੋਟਾਂ ਪੈਣੀਆਂ ਨੇ, ਜਿਸ ਨੂੰ ਲੈ ਕੇ ਲਗਭਗ ਸਾਰੀਆਂ ਪਾਰਟੀਆਂ ਦੇ ਦਿੱਗਜ ਆਗੂ ਹੁਣ ਪੰਜਾਬ ਦੀ ਫੇਰੀ ਤੇ ਨੇ। ਭਾਵੇਂ ਬੀਜੇਪੀ ਹੋਵੇ, ਕਾਂਗਰਸ ਹੋਵੇ ਜਾਂ ਹੋਰ ਵੀ ਪਾਰਟੀਆਂ ਹੋਣ, ਸਾਰਿਆਂ ਦਾ ਸਾਰਾ ਨਿਸ਼ਾਨਾ ਹੁਣ ਪੰਜਾਬ ਹੀ ਹੈ। ਪ੍ਰਧਾਨ ਮੰਤਰੀ ਤੋਂ ਲੈ ਕੇ ਗ੍ਰਹਿ ਮੰਤਰੀ ਤੋਂ ਲੈ ਕੇ, ਇਸ ਤੋਂ ਇਲਾਵਾ ਦੂਜੀਆਂ ਪਾਰਟੀਆਂ ਦੇ ਪ੍ਰਧਾਨਾਂ ਤੋਂ ਲੈ ਕੇ ਜਨਰਲ ਸਕੱਤਰ ਤੋਂ ਲੈ ਕੇ ਸਾਰਿਆਂ ਦੇ ਡੇਰੇ ਪੰਜਾਬ ਦੇ ਵਿੱਚ ਹੀ ਚੱਲ ਰਹੇ ਨੇ। ਯਕੀਨੀ ਤੌਰ ਤੇ ਜਦੋਂ ਵੀ ਕੋਈ ਵੱਡਾ ਲੀਡਰ ਕਿਸੇ ਵੀ ਸਟੇਟ ਦੇ ਵਿੱਚ ਜਾਂਦਾ ਹੈ, ਕਿਸੇ ਵੀ ਸੂਬੇ ਦੇ ਵਿੱਚ ਜਾਂਦਾ ਹੈ, ਤੇ ਜਦੋਂ ਆਪਣੀ ਤਕਰੀਰ ਕਰਦਾ ਜਾਂ ਆਪਣੀ ਸਪੀਚ ਦਿੰਦਾ, ਤਾਂ ਉਹਦੇ ਵਿੱਚੋਂ ਜਿਹੜੀਆਂ ਕੁਝ ਗੱਲਾਂ ਨਿਕਲਦੀਆਂ ਨੇ ਉਹਦੇ ਬਹੁਤ ਮਾਇਨੇ ਕੱਢੇ ਜਾਂਦੇ ਨੇ ਜਾਂ ਸਮਝੇ ਜਾਂਦੇ ਨੇ। ਅਜਿਹੀ ਦੋ ਗੱਲਾਂ ਜਿਹੜੀਆਂ ਵੱਡੀਆਂ ਨਿਕਲ ਕੇ ਸਾਹਮਣੇ ਆਈਆਂ ਨੇ ਹਾਲ ਹੀ ਦੇ ਵਿੱਚ। ਗ੍ਰਹਿ ਮੰਤਰੀ ਕੱਲ ਗ੍ਰਹਿ ਮੰਤਰੀ ਜਿਹੜੇ ਨੇ ਉਹ ਪੰਜਾਬ ਦੀ ਫੇਰੀ ਤੇ ਲੁਧਿਆਣਾ ਦੇ ਵਿੱਚ ਉਹਨਾਂ ਨੇ ਦੋ ਅਜਿਹੀਆਂ ਵੱਡੀਆਂ ਗੱਲਾਂ ਕੀਤੀਆਂ ਜਿਨ੍ਹਾਂ ਨੂੰ ਲੈ ਕੇ ਸਿਆਸੀ ਪ੍ਰਚਾਰ ਦੇ ਵਿੱਚ ਇੱਕ ਕਹਿ ਸਕਦੇ ਹਾਂ ਕਿ ਇਹ ਮੁੱਖ ਮੁੱਦਾ ਬਣਦਾ ਜਾ ਰਿਹਾ। ਪਹਿਲਾ ਮੁੱਦਾ ਹੈਗਾ ਕਿ ਬੰਦੀ ਸਿੰਘਾਂ ਦੀ ਰਿਹਾਈ ਦਾ। ਇੱਕ ਵਾਰ ਫਿਰ ਤੋਂ ਉਹਨਾਂ ਨੇ ਆਪਣਾ ਬਿਆਨ ਪ੍ਰਤੱਖ ਕੀਤਾ ਕਿ ਅਸੀਂ ਬੰਦੀ ਸਿੰਘ ਛੱਡਣ ਵਾਲੇ ਨਹੀਂ। ਹਾਲਾਂਕਿ ਤੁਹਾਨੂੰ ਯਾਦ ਹੋਏਗਾ ਕਿ ਸੰਸਦ ਦੇ ਵਿੱਚ ਵੀ ਉਹਨਾਂ ਨੇ ਕਿਹਾ ਸੀਗਾ ਕਿ ਜਿਨ੍ਹਾਂ ਲੋਕਾਂ ਨੂੰ ਪਛਤਾਵਾ ਨਹੀਂ ਹੈ ਉਹਨਾਂ ਨੂੰ ਕਿਉਂ ਛੱਡਣਾ, ਉਹਨਾਂ ਨੂੰ ਫਾਂਸੀ ਤੇ ਲਾਵਾਂਗੇ ਜਾਂ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਭੁਗਤਣੀ ਪਏਗੀ। ਕੱਲ ਲੁਧਿਆਣਾ ਦੇ ਵਿੱਚ ਸੰਬੋਧਨ ਦੌਰਾਨ ਉਹਨਾਂ ਨੇ ਰਵਨੀਤ ਬਿੱਟੂ ਹੋਰਾਂ ਦੇ ਸੋਹਲੇ ਗਾਏ, ਨਾਲ ਇਹ ਵੀ ਕਿਹਾ ਕਿ ਮੇਰੀ ਯਾਰੀ ਰਵਨੀਤ ਬਿੱਟੂ ਨਾਲ ਪੰਜ ਸਾਲ ਦੀ ਹੈ, ਜਿਸ ਨੂੰ ਲੈ ਕੇ ਕਾਂਗਰਸ ਵੀ ਹੈ ਜਿਹੜੀ ਉਹ ਸਵਾਲ ਚੁੱਕ ਰਹੀ ਹੈ ਕਿ ਦੇਖੋ ਇਹ ਤਾਂ ਪਹਿਲਾਂ ਹੀ ਰਲਿਆ ਪਿਆ ਸੀ, ਪੰਜ ਸਾਲ ਤੋਂ ਇਹ ਯਾਰੀ ਚੱਲੀ ਜਾਂਦੀ ਸੀ, ਜੇ ਪੰਜ ਸਾਲ ਤੋਂ ਚੱਲ ਰਹੀ ਸੀ ਤਾਂ ਤੁਸੀਂ ਸੁੱਤੇ ਕਿਉਂ ਸੀ, ਤੁਹਾਨੂੰ ਕਿਉਂ ਨਹੀਂ ਪਤਾ ਲੱਗਿਆ? ਇਹ ਸਵਾਲ ਪਾਰਟੀ ਤੇ ਵੀ ਖੜਾ ਹੁੰਦਾ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਪੰਜ ਸਾਲ ਤੋਂ ਮੈਂ ਰਵਨੀਤ ਬਿੱਟੂ ਮੇਰਾ ਦੋਸਤ ਹੈ ਔਰ ਰਵਨੀਤ ਬਿੱਟੂ ਦੇ ਦਾਦੇ ਦੇ ਕਾਤਲਾਂ ਨੂੰ ਅਸੀਂ ਕਦੇ ਵੀ ਬਖਸ਼ਾਂਗੇ ਨਹੀਂ, ਛੱਡਾਂਗੇ ਨਹੀਂ। ਜਿਹਦਾ ਸਿੱਧਾ ਸਿੱਧਾ ਇਸ਼ਾਰਾ ਹੈ ਉਹ ਇਹ ਹੈ ਕਿ ਬੰਦੀ ਸਿੰਘ ਖਾਸ ਤੌਰ ਤੇ ਜਿਹੜੀ ਗੱਲ ਵਾਰ-ਵਾਰ ਕੀਤੀ ਜਾਂਦੀ ਸੀ ਕਿ ਇੱਕ ਸ਼ਖਸ ਜਿਹੜਾ ਇੰਨੇ ਸਾਲਾਂ ਤੋਂ ਜੇਲ੍ਹ ਦੀ ਸਜ਼ਾ ਕੱਟ ਰਿਹਾ ਉਹਨੂੰ ਤੁਸੀਂ ਛੱਡਣ ਦੀ ਗੱਲ ਪਹਿਲਾਂ ਕੀਤੀ, ਫਿਰ ਬਾਅਦ ਦੇ ਵਿੱਚ ਤੁਸੀਂ ਮੁੱਕਰ ਗਏ। ਇਹ ਸਪੀਚ ਸੁਣੋ, ਫਿਰ ਆਪਾਂ ਚਰਚਾ ਨੂੰ ਅੱਗੇ ਵਧਾਉਂਦੇ ਹਾਂ।
ये रवनीत बिट्टू मेरा दोस्त है, पांच साल से दोस्त बना है मेरा। मैंने संसद में सार्वजनिक रूप से कांग्रेस के एमपी थे तब भी कहा था, रवनीत बिट्टू मेरा दोस्त है और जिन्होंने भी इनके दादाजी की हत्या की है उनको हम माफ नहीं कर सकते, नहीं।
ਹੂੰ ਤਾਂ ਬਿਲਕੁਲ ਉਹਨਾਂ ਨੇ ਸਾਫ਼ ਕਰ ਦਿੱਤਾ ਕਿ ਜਿਨ੍ਹਾਂ ਨੇ ਵੀ ਇਸ ਦੇ ਦਾਦਾ ਦੀ ਕਤਲ ਕੀਤਾ, ਹੱਤਿਆ ਕੀਤੀ, ਅਸੀਂ ਉਹਨਾਂ ਨੂੰ ਕਦੇ ਮਾਫ ਨਹੀਂ ਕਰ ਸਕਦੇ। ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਇੱਕ ਵਾਰ ਫਿਰ ਤੋਂ ਇਸ ਤੇ ਸਿਆਸਤ ਗਰਮਾ ਗਈ ਹੈ। ਭਾਈ ਬਲਵੰਤ ਸਿੰਘ ਰਾਜੋਆਣਾ ਵੱਲ ਸਿੱਧਾ ਸਿੱਧਾ ਇਸ਼ਾਰਾ ਸੀਗਾ, ਕਿਉਂਕਿ ਰਾਜੋਆਣਾ ਦੀ ਰਿਹਾਈ ਦੇ ਲਈ ਬਹੁਤ ਲੰਬੇ ਸਮੇਂ ਤੋਂ ਮੁਹਿੰਮਾਂ ਵੀ ਚਲਾਈਆਂ ਜਾ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਹੋਵੇ, ਸ਼੍ਰੋਮਣੀ ਕਮੇਟੀ ਹੋਵੇ, ਵੈਸੇ ਵੀ ਆਮ ਜਿਹੜੇ ਸਿੱਖ ਸੰਗਤ ਹੈ ਉਹਨਾਂ ਵੱਲੋਂ ਮੁਹਿੰਮ ਚਲਾਈ ਗਈ। ਇੱਕ ਵਾਰ ਫਾਂਸੀ ਦੇ ਤਖਤੇ ਤੋਂ ਵੀ ਵਾਪਸ ਰਾਜੋਆਣਾ ਆਏ ਔਰ ਬੜੀ ਉਮੀਦ ਸੀਗੀ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਐਲਾਨ ਕੀਤਾ ਸੀਗਾ ਕਿ ਇਹ ਬੰਦੀ ਸਿੰਘ ਛੱਡੇ ਜਾਣਗੇ, ਪਰ ਇੱਕ ਵਾਰ ਫਿਰ ਤੋਂ ਪੰਜਾਬ ਦੀ ਧਰਤੀ ਤੇ ਆ ਕੇ ਵੀ ਉਹਨਾਂ ਨੇ ਸਥਿਤੀ ਸਾਫ਼ ਕਰ ਦਿੱਤੀ ਹੈ ਕਿ ਛੱਡੇ ਨਹੀਂ ਜਾਣਗੇ। ਸਾਡੇ ਨਾਲ ਦੋ ਖਾਸ ਮਹਿਮਾਨ ਨੇ ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ। ਅਗਲਾ ਮੁੱਦਾ ਬਾਅਦ ਦੇ ਵਿੱਚ ਤੁਹਾਨੂੰ ਦੱਸਾਂਗੇ, ਸੈਕੰਡ ਸੈਗਮੈਂਟ ਦੇ ਵਿੱਚ ਉਸ ਮੁੱਦੇ ਤੇ ਵੀ ਗੱਲ ਕਰਾਂਗੇ। ਡਾਕਟਰ ਪਿਆਰੇ ਲਾਲ ਗਰਗ ਸਾਹਿਬ ਮੌਜੂਦ ਨੇ, ਸਾਬਕਾ ਰਜਿਸਟਰਾਰ ਨੇ ਬਾਬਾ ਫਰੀਦ ਯੂਨੀਵਰਸਿਟੀ ਦੇ, ਸਿਆਸੀ ਮਾਹਰ ਨੇ, ਪੰਜਾਬ ਦੇ ਹਰ ਚੰਗੇ ਮਾੜੇ ਹਾਲਾਤ ਇਹਨਾਂ ਨੇ ਦੇਖੇ ਹੋਏ ਨੇ ਔਰ ਚੰਗੀ ਪਕੜ ਰੱਖਦੇ ਨੇ। ਸਾਡੇ ਨਾਲ ਮੌਜੂਦ ਨੇ ਗਰਗ ਸਾਹਿਬ। ਇਸ ਦੇ ਨਾਲ ਹੀ ਪ੍ਰੋਫੈਸਰ ਮਨਜੀਤ ਸਿੰਘ ਜੀ ਮੌਜੂਦ ਨੇ, ਸਿਆਸੀ ਮਾਹਰ ਨੇ, ਪੰਥਕ ਆਗੂ, ਪੰਥਕ ਧਿਰਾਂ, ਪੰਥਕ ਮਸਲੇ ਕਿੰਨਾ ਕੁ ਅਹਿਮ ਰੋਲ ਅਦਾ ਕਰਦੀਆਂ ਨੇ ਇਲੈਕਸ਼ਨਸ ਦੇ ਵਿੱਚ, ਇਹਨਾਂ ਨੂੰ ਬਿਹਤਰ ਤਰੀਕੇ ਨਾਲ ਪਤਾ ਹੈ, ਇਹਨਾਂ ਤੋਂ ਵੀ ਇਹ ਸਾਰਾ ਗਿਆਨ ਲਵਾਂਗੇ। ਸ਼ੁਰੂਆਤ ਗਰਗ ਸਾਹਿਬ ਤੁਹਾਡੇ ਤੋਂ ਹੀ ਕਰ ਰਹੇ ਹਾਂ। ਗਰਗ ਸਾਹਿਬ, ਅਮਿਤ ਸ਼ਾਹ ਹੋਰਾਂ ਦੀ ਇਹ ਸਟੇਟਮੈਂਟ ਦਿੱਤਾ ਜਾਣਾ ਕਿ ਅਸੀਂ ਨਹੀਂ ਛੱਡਾਂਗੇ ਹਨਾ ਰਵਨੀਤ ਬਿੱਟੂ ਦੇ ਦਾਦੇ ਬੇਅੰਤ ਸਿੰਘ ਦੇ ਕਾਤਲਾਂ ਨੂੰ, ਮਤਲਬ ਇਹ ਇਹ ਤੁਹਾਨੂੰ ਲੱਗਦਾ ਕਿ ਇੱਕ ਰੂਟੀਨ ਦੀ ਸਪੀਚ ਦਾ ਇੱਕ ਹਿੱਸਾ ਹੈ ਜਾਂ ਇੱਕ ਪਾਰਟਿਕੂਲਰ ਇਸ ਚੀਜ਼ ਨੂੰ ਦੁਹਰਾਇਆ ਗਿਆ ਪੰਜਾਬ ਦੇ ਵਿੱਚ ਆ ਕੇ ਵੋਟ ਪੋਲਰਾਈਜ਼ ਕਰਨ ਦੇ ਲਈ, ਕਿਤੇ ਨਾ ਕਿਤੇ ਇਹ ਦਿਖਾਉਣ ਦੇ ਲਈ ਕਿ ਅਸੀਂ ਨਾ ਤਾਂ ਗਰਮ ਖਿਆਲੀਆਂ ਤੋਂ ਡਰਨ ਵਾਲੇ ਹਾਂ, ਨਾ ਗਰਮ ਖਿਆਲੀਆਂ ਦੇ ਹੱਕ ਦੇ ਵਿੱਚ ਆ, ਨਾ ਗਰਮ ਖਿਆਲੀਆਂ ਦੀ ਹਮਾਇਤ ਕਰਨ ਵਾਲੀ ਪਾਰਟੀਆਂ ਦੇ ਦਬਾਅ ਹੇਠ ਆਉਂਦੇ ਹਾਂ?
ਜੀ ਜੀ ਦੇਖੋ ਹਰਪ੍ਰੀਤ ਜੀ, ਅਮਿਤ ਸ਼ਾਹ ਜੀ ਦੀ ਸਪੀਚ ਜਿਹੜੀ ਆ ਕੋਈ ਐਵੇਂ ਰੂਟੀਨ ਸਪੀਚ ਦਾ ਹਿੱਸਾ ਨਹੀਂ, ਇੱਕ ਸੋਚੀ ਸਮਝੀ ਸਕੀਮ ਦਾ ਹਿੱਸਾ ਹੈ।
ਜੀ। ਹੂੰ ਹੂੰ
ਉਹ ਕੀ ਚਾਹੁੰਦੇ ਨੇ ਅੱਜ, ਫਿਰ ਆਪਾਂ ਇਹਨੂੰ ਸਟੇਟਮੈਂਟ ਨੂੰ ਦੇਖਾਂਗੇ।
ਜੀ। ਹੂੰ
ਉਹ ਚਾਹੁੰਦੇ ਨੇ ਕਿ ਜਿਹੜਾ ਹਿੰਦੂ ਸਿੱਖਾਂ ਦੇ ਵਿੱਚ ਪਾੜਾ ਨਹੀਂ ਪਿਆ, ਉਹ ਪਾੜਾ ਪਵੇ ਕਿਸੇ ਲੋਟ ਤੇ ਹਿੰਦੂਆਂ ਦੀ ਵੋਟ ਇੱਕ ਧਰੁਵੀਕਰਨ ਹੋ ਜੇ।
ਹਾਂ ਹੂੰ
ਦੂਜਾ, ਉਹ ਇਹ ਚਾਹੁੰਦੇ ਨੇ ਕਿ ਜਿਹੜਾ ਅਕਾਲੀ ਦਲ ਹੈ ਉਹ ਅਕਾਲੀ ਦਲ ਹਾਸ਼ੀਏ 'ਤੇ ਧੱਕਿਆ ਜਾਵੇ।
ਹੂੰ ਹੂੰ ਹੂੰ
ਤੀਜਾ, ਉਹ ਇਹ ਚਾਹੁੰਦੇ ਨੇ ਕਿ ਜਿਹੜੇ ਗਰਮ ਦਲ ਵਾਲੇ ਨੇ ਉਹ ਇੰਨੇ ਜ਼ਿਆਦਾ ਜ਼ੋਰ ਨਾਲ ਸ਼ੋਰ ਨਾਲ ਖੜੇ ਹੋ ਜਾਣ ਕਿ ਅਕਾਲੀ ਦਲ ਨੂੰ ਜ਼ੀਰੋ ਕਰ ਦੇਣਾ।
ਜੀ ਹੂੰ ਹੂੰ
ਤੇ ਇਹ ਜਿਹੜੇ ਤਿੰਨੇ ਮੁੱਦੇ ਨੇ, ਤੇ ਬਾਕੀ ਚੌਥਾ ਇਹ ਕਿ ਬਾਕੀ ਹਾਲਾਂਕਿ ਅਠਵੰਜਾ ਸੀਟਾਂ ਦੀ ਚੋਣ ਹੈ, ਇੱਥੇ ਤਾਂ ਤੇਰਾਂ ਹੀ ਨੇ,
ਜੀ ਹੂੰ ਬਿਲਕੁਲ ਠੀਕ। ਹੂੰ
ਬਾਕੀ ਜਿਹੜੀਆਂ ਚੁਤਾਲੀ ਪੰਤਾਲੀ ਸੀਟਾਂ ਨੇ ਉਹਨਾਂ ਨੂੰ ਇਹ ਦੱਸਣਾ ਵੀ ਦੇਖੋ ਅਸੀਂ ਇੰਨੇ ਸਖਤ ਹਾਂ ਤੁਹਾਡੇ ਹੱਕ ਵਾਸਤੇ, ਅਸੀਂ ਇਹ ਸਿੱਖਾਂ ਨੂੰ ਸਿਰ ਨਹੀਂ ਚੁੱਕਣ ਦੇਣਾ।
ਹੂੰ ਬਿਲਕੁਲ ਠੀਕ। ਹੂੰ
ਸੋ ਉਹ ਅੱਗੇ ਤਾਂ ਕਹਿੰਦੇ ਹੁੰਦੇ ਇੱਕ ਤੀਰ ਨਾਲ ਦੋ ਨਿਸ਼ਾਨੇ, ਉਹ ਇੱਕ ਤੀਰ ਨਾਲ ਕਈ ਨਿਸ਼ਾਨੇ ਮਾਰ ਕੇ ਗਏ ਨੇ।
ਹੂੰ ਹੂੰ ਹੂੰ
ਹੁਣ ਜੇ ਪੰਜਾਬ ਦੇ ਲੋਕਾਂ ਨੂੰ ਸਮਝ ਨਹੀਂ ਆਉਣੀ ਤਾਂ ਗੱਲ ਵੱਖਰੀ ਹੈ ਪੰਜਾਬ ਦੀਆਂ ਸਿਆਸੀ ਪਾਰਟੀਆਂ ਨੂੰ।
ਹੂੰ
ਜਦ ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ ਦੇ ਵਿੱਚ ਇਹ ਜਿਨ੍ਹਾਂ ਨੇ ਬੇਅੰਤ ਸਿੰਘ ਨੂੰ ਮਾਰਿਆ, ਕਤਲ ਕੀਤਾ, ਅਸੀਂ ਉਹਨਾਂ ਨੂੰ ਬਿਲਕੁਲ ਨਹੀਂ ਛੱਡਾਂਗੇ, ਕੀਤੀ ਹੋ ਕਾਲ ਨਹੀਂ ਛੱਡਾਂਗੇ, ਇੰਨੀ ਸੈਂਟੈਂਸ ਨੂੰ ਸਮਝ ਲਓ ਕੀ ਹੈ।
ਹੂੰ ਜੀ ਜੀ ਹੂੰ ਹੂੰ
ਉਹ ਇਹ ਹੈ ਕਿ ਸਾਹਿਬ ਬੇਅੰਤ ਸਿੰਘ ਰਾਖੇ ਸੀਗੇ ਅੱਤਵਾਦ ਦੇ ਖਿਲਾਫ, ਜਿਹਨੂੰ ਅੱਤਵਾਦ ਕਹਿੰਦੇ ਸੀ, ਤੇ ਜਿਨ੍ਹਾਂ ਨੇ ਉਹਨੂੰ ਮਾਰਿਆ ਉਹ ਉਹਨਾਂ ਨੂੰ ਉਹਨਾਂ ਨੇ ਦੇਸ਼ ਧਰੋਹੀ ਕਰਾਰ ਦਿੱਤਾ ਆਪਦੇ ਵੱਲੋਂ ਤੇ ਆਪਦੇ ਤਰੀਕੇ ਨਾਲ ਸਿੱਖੀ ਦੇ ਉੱਤੇ ਉਸ ਤਰੀਕੇ ਨਾਲ, ਕਿਉਂਕਿ ਉਹ ਇੱਕ ਸਿਆਸੀ ਕੈਦੀ ਨੇ, ਨਾ ਕਿ ਉਹ ਕੋਈ ਮੈਂ ਕਹਾਂਗਾ ਜਰਾਇਮ ਪੇਸ਼ਾ ਨੇ।
ਹੂੰ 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 ਬਿਲਕੁਲ ਠੀਕ। ਹੂੰ ਹੂੰ ਹੂੰ
ਤੇ ਫਿਰ ਉਹਨਾਂ ਦੀ ਸਜ਼ਾ ਪੂਰੀ ਹੋਣ ਤੇ ਹੋਰ ਹੋਣ ਤੇ ਵਾਅਦੇ ਵੀ ਤੋੜੇ ਗਏ। ਸੋ ਧਰੁਵੀਕਰਨ ਹਿੰਦੂਆਂ ਦਾ ਜਿਹੜਾ ਰਾਮ ਮੰਦਰ ਰਾਹੀਂ ਨਹੀਂ ਕਰ ਸਕੇ ਵੱਡਾ, ਉਹ ਹਾਂਜੀ
ਇੱਕ ਗੱਲ ਇੱਕ ਗੱਲ ਜੀ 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 ਉਹ ਇਸ ਮੁੱਦੇ ਤੇ ਕਰਨ ਦੀ ਕੋਸ਼ਿਸ਼ ਹੈ। ਗਰਗ ਸਾਹਿਬ, ਸਵਾਲ ਇਹ ਹੈ ਕਿ ਗ੍ਰਹਿ ਮੰਤਰੀ ਸਾਹਿਬ ਨੂੰ ਵੀ ਪਤਾ ਹੈ, ਗ੍ਰਹਿ ਮੰਤਰੀ ਸਾਹਿਬ ਨੂੰ ਵੀ ਪਤਾ ਹੈ ਕਿ ਇਹ ਬਹੁ ਗਿਣਤੀ ਜਿਹੜਾ ਪੰਜਾਬ ਹੈ ਉਹ ਸਿੱਖਾਂ ਦਾ ਹੈ, ਸਿੱਖਾਂ ਦੀ ਇੱਥੇ ਬਹੁ ਗਿਣਤੀ ਹੈਗੀ, ਪੰਜਾਬੀਆਂ ਦੀ ਇੱਥੇ ਬਹੁ ਗਿਣਤੀ ਹੈਗੀ ਹੈ।
ਇਹ ਸਾਈ ਜੀ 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 ਜੀ
ਪਰ ਤੁਹਾਨੂੰ ਲੱਗਦਾ ਸੀਗਾ ਕਿ ਉਹ ਇਹ ਵੀ ਸਟੇਟਮੈਂਟ ਦੇ ਸਕਦੇ ਸੀਗੇ ਕਿ ਉਹ ਮੁੱਦੇ ਤੇ ਆਪਾਂ ਸੋਚਾਂਗੇ, ਗੌਰ ਕਰ ਸਕਦੇ ਹਾਂ, ਸਰਕਾਰ ਬਣੇਗੀ ਤਾਂ ਬੰਦੀ ਸਿੰਘਾਂ ਦੇ ਮੁੱਦੇ ਤੇ ਸੋਚਿਆ ਜਾ ਸਕਦਾ? ਕਈਆਂ ਨੂੰ ਲੱਗ ਰਿਹਾ ਸੀਗਾ ਕਿ ਇਲੈਕਸ਼ਨ ਦੇ ਨੇੜੇ ਤੇੜੇ ਜਾ ਕੇ ਉਹ ਇਹ ਗੱਲ ਕਹਿ ਸਕਦੇ ਨੇ ਜਿਸ ਦੇ ਨਾਲ ਬੀਜੇਪੀ ਦਾ ਪਲੜਾ ਭਾਰੀ ਹੋ ਜਾਏ, ਪਰ ਉਹ ਬੀਜੇਪੀ ਦਾ ਪਲੜਾ ਇੱਥੇ ਤੁਹਾਨੂੰ ਲੱਗਦਾ ਨਹੀਂ ਕਿ ਇਸ ਚੀਜ਼ ਨਾਲ ਹਲਕਾ ਕਰ ਗਏ ਸਗੋਂ?
ਨਹੀਂ, ਬਿਲਕੁਲ ਨਹੀਂ।
ਹੂੰ
ਤੁਸੀਂ ਤੁਸੀਂ ਜਿਹੜੇ ਸੋਚਦੇ ਸੀ, ਸੋਚਦੇ ਕਈ ਵੱਡੇ ਸਿਆਣੇ ਸਿਆਣੇ ਲੀਡਰ ਸੋਚਦੇ ਜਾਂ ਪਿੱਛੇ ਦੀ ਸਰਕਾਰ ਸੀ ਵੀ ਇਹ ਜੀ ਗਵਰਨਰ ਰੂਲ ਲਾ ਦੇਣਗੇ ਇੱਥੇ, ਪ੍ਰੈਜ਼ੀਡੈਂਟ ਰੂਲ ਲਾ ਦੇਣਗੇ ਜਦ ਕਾਂਗਰਸ ਦੀ ਸਰਕਾਰ ਸੀ।
ਹਾਂ ਜੀ ਹੂੰ ਹੂੰ ਜੀ
ਮੈਂ ਬਾਰ-ਬਾਰ ਕਹਿੰਦੀ ਬਿਲਕੁਲ ਨਹੀਂ ਲਾਉਂਦੇ, ਪੋਲੀਟੀਕਲ ਕੈਲਕੂਲੇਸ਼ਨ ਹੈ।
ਹੂੰ
ਜਿਹੜੀ ਗੱਲ ਦੇ ਉੱਤੇ ਸਾਰੇ ਪੂਰੇ ਭਾਰਤ 'ਚ ਉਹਨਾਂ ਨੇ ਇਹ ਇੱਕ ਮਹਿਲ ਉਸਾਰਿਆ ਆਪਦਾ ਕਿ ਘੱਟ ਗਿਣਤੀਆਂ ਜਿਹੜੀਆਂ ਨੇ, ਮੁਸਲਮਾਨ, ਸਿੱਖ, ਈਸਾਈ, ਇਹ ਸਿਰ ਨਹੀਂ ਚੁੱਕ ਸਕਦੇ।
ਹਾਂ ਹੂੰ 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 ਹਾਂ
ਮੋਹਨ ਭਗਤ ਜੀ ਦਾ ਬਿਆਨ ਪੜ੍ਹੋ। ਫਿਰ ਦੂਜਾ ਵੀ ਆਹ ਜਿਹੜੇ ਖਾਲਿਸਤਾਨੀ ਨੇ ਦੇਸ਼ ਦੇ ਟੋਟੇ ਕਰਨਾ ਚਾਹੁੰਦੇ ਨੇ, ਅਸੀਂ ਇਹਨਾਂ ਨੂੰ ਟੋਟੇ ਨਹੀਂ ਕਰਨ ਦੇਣਾ, ਅਸੀਂ ਹਿੰਦੂਆਂ ਦੀ ਰਾਖੀ ਕਰਾਂਗੇ।
ਹੂੰ ਹੂੰ ਹੂੰ
ਇਹ ਜਿਹੜਾ ਸੁਨੇਹਾ ਦੇਣਾ ਹੈ, ਇਹਦੇ ਨਾਲ ਤੇਰਾਂ ਸੀਟਾਂ ਕਰ ਦੋ, ਬਾਕੀ ਤੇਰਾਂ ਦੇ ਵਿੱਚ ਵੀ ਉਹ ਤਾਂ ਸਮਝਦੇ ਨੇ ਅਸੀਂ ਜਿਹੜੀ ਹਿੰਦੂ ਬਹੁ ਗਿਣਤੀ ਹੈ, ਹਿੰਦੂ ਗਿਣਤੀ ਹੈ ਸੈਂਤੀ ਅਠੱਤੀ ਪਰਸੈਂਟ, ਸ਼ਾਇਦ ਉਹਨੂੰ ਪ੍ਰਭਾਵਿਤ ਕਰ ਲਾਂਗੇ।
ਜੀ ਹੂੰ ਜੀ ਜੀ ਹਾਂ
ਉਹ ਗੱਲ ਵੱਖਰੀ ਹੈ ਵੀ ਪੰਜਾਬ 'ਚ ਫਿਰਕਾ ਪ੍ਰਸਤੀ ਦੇ ਆਧਾਰ ਤੇ ਵੋਟ ਨਹੀਂ ਪਈ ਕਦੇ ਉਸ ਤਰੀਕੇ ਨਾਲ, ਥੋੜੀ ਬਹੁਤੀ ਹੁੰਦੀ ਹੈ।
ਹੂੰ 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 ਹਾਂ
ਸੋ ਉਹਨਾਂ ਨੇ ਕੀ ਕਰਿਆ, ਦੂਜਾ ਉਹਦੇ 'ਚ ਵੀ ਗਰਮ ਦਲੀਏ ਖੜੇ ਹੋ ਜਾਣ ਤਾਂ ਕਿ ਬਾਕੀ ਪੱਕਾ ਹੋ ਜਾਏ ਉਹਨਾਂ ਨੂੰ ਵੀ ਵਾਕਈ ਯਾਰ ਉਹ ਤਾਂ ਇਹ ਖੜੇ ਨੇ, ਇਹ ਤਾਂ ਅਮਿਤ ਸ਼ਾਹ ਜੀ ਰੋਕ ਕੇ ਆਏ ਨੇ ਉਹਨਾਂ ਨੂੰ।
ਹਾਂ, ਇਹ ਰੋਕ ਸਕਦੇ ਆ। ਹੂੰ
ਸੋ ਇਹ ਜਿਹੜਾ ਤੁਸੀਂ ਦੇਖੋਗੇ ਜਿਹੜੇ ਐਤਕੀ ਜਿਹੜੀ ਪੰਜਵੀਂ ਧਿਰ ਖੜੀ ਹੋਈ ਆ, ਕਦ ਖੜੀ ਹੋਣੀ ਸ਼ੁਰੂ ਹੋਈ ਆ, ਇਹਦਾ ਹਿਸਾਬ ਲਾਓ ਤੁਸੀਂ ਤਿੰਨ ਗੇੜਾਂ ਤੋਂ ਬਾਅਦ ਉਹਨੂੰ ਖੜਾ ਕੇ ਸਭ ਤੋਂ ਪਹਿਲਾਂ ਖਡੂਰ ਸਾਹਿਬ ਦੇ ਵਿੱਚ ਕਿਹਨੇ ਖੜਾ ਕਰਿਆ, ਕੌਣ ਲੈ ਕੇ ਆਇਆ?
ਹੂੰ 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 ਹੂੰ
ਇਹ ਹੁਣ ਜੇ ਆਏ ਆਪਾਂ ਨਹੀਂ ਸਮਝਣਾ ਤਾਂ ਠੀਕ ਹੈ। ਸੋ ਅਮਿਤ ਸ਼ਾਹ ਜੀ ਨੇ ਜਿਹੜੇ ਬੰਦੇ ਇਹ ਸੋਚਦੇ ਸੀ ਵੀ ਉਹ ਇੱਥੇ ਛੱਡ ਦੇਣਗੇ, ਕੁਛ ਕਰ ਦੇਣਗੇ, ਮੇਰੇ ਮੈਂ ਉਦੋਂ ਵੀ ਕਹਿੰਦਾ ਸੀ ਵੀ ਜਿਹੜਾ ਉਹਨਾਂ ਦਾ ਕਾਰਡ ਉਹ ਛੱਡਣਗੇ ਕਿਵੇਂ, ਇਸੇ ਸਹਾਰੇ ਤੋਂ ਖੜੇ ਨੇ, ਉਹ ਕਿਵੇਂ ਲੋਕਾਂ ਨੂੰ ਬਾਕੀ ਭਾਰਤ ਨੂੰ ਮੰਨ ਲੈਣ ਵੀ ਹਾਂ ਜੀ ਅਸੀਂ ਸਿੱਖਾਂ ਨੂੰ ਕੁਛ ਕਰ ਰਹੇ ਹਾਂ।
ਹੂੰ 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 ਹੂੰ
ਉਹਨਾਂ ਦੇ ਇਹ ਦੱਸਣਾ ਹੈ ਵੀ ਇਹ ਖਰੂਦ ਪਾਉਂਦੇ ਨੇ ਆ ਜਿਹੜੇ ਕਿਸਾਨ ਨੇ ਉਹਨਾਂ ਉੱਤੇ ਹੀ ਦੇਖੋ ਜੀ ਇਹ ਤਾਂ ਸਾਨੂੰ ਜੀਣ ਨਹੀਂ ਦਿੰਦੇ, ਅਸੀਂ ਕਿਸਾਨ ਉਹ ਵੀ ਲੈ ਲਿਆ, ਇਹ ਸਭ ਸਿੱਖ ਨੇ, ਇਹ ਖਾਲਿਸਤਾਨੀ ਨੇ।
ਹੂੰ ਹਾਂ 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 ਹੂੰ
ਉਹ ਹਰ ਵਕਤ ਦੂਜਿਆਂ ਨੂੰ, ਹੁਣ ਇੱਥੇ ਤਾਂ ਬੈਠਿਆਂ ਨੂੰ ਨਹੀਂ ਪਤਾ ਲੱਗਦਾ ਪੰਜਾਬ 'ਚ, ਤੇ ਤਾਮਿਲਨਾਡੂ 'ਚ ਬੈਠੇ ਨੂੰ, ਉੜੀਸਾ 'ਚ ਬੈਠੇ ਨੂੰ, ਕਰਨਾਟਕਾ 'ਚ ਬੈਠੇ ਨੂੰ ਕੀ ਪਤਾ, ਉਹ ਕਹਿੰਦਾ ਹਾਂ ਹਾਂ ਯਾਰ ਸਿੱਖ ਜਿਹੜੇ ਨੇ ਬੜੇ ਮਾੜੇ ਨੇ।
ਜੀ ਜੀ ਕੀ ਪਤਾ ਲੱਗ ਹਾਂ ਹੂੰ
ਇਹ ਜਿਹੜਾ ਗੱਲ ਹੈ ਨਾ, ਇਹ ਮੋਦੀ ਅਮਿਤ ਸ਼ਾਹ ਜੀ ਜਾਂ ਮੋਦੀ ਜੀ ਆਪਣਾ ਇਹ ਪੈਂਤੜਾ ਨਹੀਂ ਛੱਡ ਸਕਦੇ।
ਹੂੰ ਹੂੰ
ਜਿਹੜੇ ਇਹ ਸੋਚਦੇ ਨੇ ਵੀ ਨਹੀਂ ਜੀ ਇਹ ਐਂ ਕਰ ਦੇਣਗੇ, ਇਹ ਐਂ ਕਰ ਦੇਣਗੇ ਮੁਸਲਮਾਨ, ਉਹ ਬਿਲਕੁਲ ਖਾਮ ਖਿਆਲੀ 'ਚ ਨੇ।
ਹੂੰ ਠੀਕ ਹੈ, ਠੀਕ ਹੈ।
ਉਹਨਾਂ ਦਾ ਅੱਜ ਨਹੀਂ ਹੈ, ਜਿੱਦਾਂ ਦੇ ਵੀਰ ਸਾਵਰਕਰ ਨੇ ਹਿੰਦੂਤਵ ਲਿਖਿਆ ਉਦੋਂ ਤੋਂ ਇਹ ਗੱਲ ਚੱਲ ਰਹੀ ਹੈ।
ਹਾਂ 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 ਉਦੋਂ ਤੋਂ ਪ੍ਰੋਫੈਸਰ ਸਾਹਿਬ ਪ੍ਰੋਫੈਸਰ ਸਾਹਿਬ ਜਿਵੇਂ ਡਾਕਟਰ ਸਾਹਿਬ ਕਹਿ ਰਹੇ ਨੇ ਕਿ ਇੱਕ ਹਊਆ ਕ੍ਰੀਏਟ ਕਰਕੇ ਰੱਖਣਾ, ਇੱਕ ਡਰ ਦੀ ਭਾਵਨਾ ਇੱਕ ਧਿਰ ਦੇ ਵਿੱਚ ਪੈਦਾ ਕਰਕੇ ਰੱਖਣੀ ਕਿ ਦੇਖੋ ਜੇ ਇਹੀ ਉਹ ਲੋਕ ਨੇ ਜਿਹੜੇ ਇਹਨਾਂ ਚੀਜ਼ ਇਹਨਾਂ ਚੀਜ਼ਾਂ ਨੂੰ ਦਬਾ ਸਕਦੇ ਨੇ, ਇਹਨਾਂ ਲੋਕਾਂ ਤੇ ਕੰਟਰੋਲ ਕਰ ਸਕਦੇ ਨੇ, ਜਦੋਂ ਇਹ ਹਿੱਲੇ ਤਾਂ ਫਿਰ ਦੇਖੋ ਵੀ ਮੁਲਕ ਦੇ ਵਿੱਚ ਤਰਥੱਲੀ ਮੱਚ ਜਾਏਗੀ, ਮੁਲਕ ਖਾਲਿਸਤਾਨ ਵੀ ਬਣ ਸਕਦਾ, ਮੁਲਕ ਮੁਸਲਿਮ ਭਾਈਚਾਰੇ ਦਾ ਵੀ ਬਣ ਸਕਦਾ। ਇਹ ਉਹ ਡਰ ਦੀ ਭਾਵਨਾ ਹੈ ਜਿਹੜੀ ਉਹ ਕਾਇਮ ਰੱਖਣਾ ਚਾਹੁੰਦੇ ਨੇ, ਇਸੇ ਕਰਕੇ ਵੋਟਾਂ ਪੈਣਗੀਆਂ।
ਬੜੀ ਹੈਰਾਨੀ ਦੀ ਗੱਲ ਹੈ ਕਿ ਇੱਕ ਪਾਸੇ ਤੇ ਜਿਹੜੀ ਪੰਜਾਬ ਦੇ ਬੀਜੇਪੀ ਹੈ ਉਹ ਇਹ ਕਹਿ ਰਹੀ ਹੈ ਕਿ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਇੱਥੇ ਆਪਣਾ ਚੀਫ ਮਿਨਿਸਟਰ ਹੋਊਗਾ, ਸਾਡੀ ਸਰਕਾਰ ਹੋਊਗੀ, ਤੇ ਜਿਸ ਕਿਸਮ ਦੇ ਬਿਆਨਬਾਜ਼ੀ ਅਮਿਤ ਸ਼ਾਹ ਕਰ ਰਹੇ ਆ, ਮੈਨੂੰ ਤੇ ਲੱਗ ਰਿਹਾ ਕਿ ਉਹਨਾਂ ਨੇ ਪੰਜਾਬ ਨੂੰ ਕੁਰਬਾਨੀ ਦੇ ਦਿੱਤੀ ਹੈ, ਬਲੀ ਦਾ ਬੱਕਰਾ ਬਣਾਤਾ।
ਹੂੰ
ਨਾ ਉਹ ਹਿੰਦੂਆਂ ਦੇ ਹੱਕ 'ਚ ਆ, ਨਾ ਉਹ ਸਿੱਖਾਂ ਦੇ ਹੱਕ 'ਚ ਆ, ਉਹ ਪੰਜਾਬੀਆਂ ਦੇ ਹੱਕ 'ਚ ਹੀ ਨਹੀਂ ਹੈਗਾ।
ਹੂੰ ਹੂੰ
ਇਹੋ ਜਿਹੀ ਗੱਲ ਕਰਨੀ ਇੱਕ ਇਲੈਕਸ਼ਨ ਦੇ ਦੌਰਾਨ ਉਹਦੇ ਉਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਜਾਣ ਬੁੱਝ ਕੇ ਸਾਰੇ ਦੇਸ਼ ਦੇ ਵਿੱਚ ਇੱਕ ਸੁਨੇਹਾ ਪਹੁੰਚਾਉਣਾ ਔਰ ਕੋਸ਼ਿਸ਼ ਇਹ ਕਰਨੀ ਕਿ ਅੱਸੀਵਿਆਂ ਵਾਲਾ ਦੁਬਾਰਾ ਇੱਥੇ ਮਾਹੌਲ ਖੜਾ ਕਰਤਾ ਜਾਏ, ਇਹ ਉਹਨਾਂ ਦੀ ਸਾਫ਼-ਸਾਫ਼ ਨੀਤੀ ਦਾ ਹਿੱਸਾ ਨਜ਼ਰ ਆਉਂਦਾ।
ਹੂੰ ਹੂੰ ਹੂੰ
ਹੁਣ ਇਹ ਗੱਲ ਕੱਲਾ ਡਾਕਟਰ ਸਾਹਿਬ ਪਿਆਰੇ ਲਾਲ ਗਰਗ ਤੇ ਇਹ ਗੱਲ ਕਹਿ ਰਹੇ ਸੀ ਨਾ ਕਿ ਖਡੂਰ ਸਾਹਿਬ ਦਾ, ਮੈਂ ਕਹਿੰਦਾ ਤੁਸੀਂ ਇੱਕ ਆਹ ਨਵਾਂ ਕੰਮ, ਮੈਂ ਤੇ ਤਿੰਨ ਕੁ ਦਿਨ ਹੋਏ ਮੈਨੂੰ ਪਤਾ ਲੱਗਾ ਆ, ਸਰਬਜੀਤ ਸਿੰਘ ਖਾਲਸਾ ਜਿਹੜੇ ਬੇਅੰਤ ਸਿੰਘ ਦੇ ਬੇਟੇ ਆ, ਉੱਥੋਂ ਫਰੀਦਕੋਟ ਤੋਂ ਖੜੇ ਹੋਏ ਆ, ਉੱਥੇ ਮਾਰ ਸੋਸ਼ਲ ਮੀਡੀਆ ਦੇ ਵਿੱਚ ਆ, ਤੁਸੀਂ ਜਾ ਕੇ ਦੇਖੋ ਤੇ ਸਹੀ ਕਿਵੇਂ ਧੂ ਧੂੜਾਂ ਪੱਟੀਆਂ ਹੋਈਆਂ।
ਹੂੰ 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 ਜੀ ਹਾਂ ਹਾਂ ਹੂੰ ਹੂੰ
ਮੈਨੂੰ ਲਗਾਤਾਰ ਉੱਥੋਂ ਫੋਨ ਆ ਰਹੇ ਆ ਕਿ ਬਾਕੀ ਸਾਰਿਆਂ ਨੂੰ ਪਰਾਂ ਕਰਕੇ ਅਸੀਂ ਤੇ ਜੀ ਉੱਥੇ ਖਾਸ ਕਰਕੇ ਜਿਹੜੇ ਪੇਂਡੂ ਕਿਸਾਨੀ ਹੈ ਉਹਨਾਂ ਦੇ ਵਿੱਚ ਤੇ ਵੈਸੇ ਵੀ ਰਿਜ਼ਰਵ ਸੀਟ ਆ ਕੁਝ ਉਧਰੋਂ, ਕਿਉਂਕਿ ਉਹ ਬੇਅੰਤ ਸਿੰਘ ਖੁਦ ਰਿਜ਼ਰਵ ਦੇ ਵਿੱਚੋਂ ਸੀਗੇ।
ਹੂੰ ਹੂੰ ਜੀ।
ਇਹ ਸਾਰੇ ਦਾ ਜਿਹੜਾ ਮਾਹੌਲ ਦੁਬਾਰਾ ਵੱਡੇ ਪੱਧਰ ਤੇ ਪੈਦਾ ਕੀਤਾ ਜਾ ਰਿਹਾ ਪੰਜਾਬ ਦੇ ਅੰਦਰ ਕਿ ਇਹੋ ਜਿਹਾ ਅੱਸੀਵਿਆਂ ਵਾਲਾ ਮਾਹੌਲ ਪੈਦਾ ਕੀਤਾ ਜਾਏ ਜਿਹਦੇ ਵਿੱਚ ਉਹਨਾਂ ਨੂੰ ਕਈ ਕਿਸਮ ਦੇ ਫਾਇਦੇ ਆ।
ਹੂੰ ਹੂੰ
ਇੱਕ ਤੇ ਸਮੁੱਚੇ ਦੇਸ਼ ਦੇ ਵਿੱਚ ਪੋਲਰਾਈਜੇਸ਼ਨ ਕਰਨਾ, ਤੇਰਾਂ ਸੀਟਾਂ ਨੂੰ ਸੈਕਰੀਫਾਈਸ ਕਰਕੇ ਬਾਕੀ ਜਗ੍ਹਾ ਲਾਹਾ ਲੈਣ ਦੀ ਕੋਸ਼ਿਸ਼ ਕਰਨਾ।
ਹੂੰ ਹੂੰ
ਦੂਸਰਾ ਇਹ ਬਿਲਕੁਲ ਸਹੀ ਗੱਲ ਆ ਕਿ ਅਕਾਲੀ ਦਲ ਹੁਣ ਦੁਬਾਰਾ ਆਪਣਾ ਪੈਰ ਲਾਉਣ ਲੱਗੇ ਆ।
ਹੂੰ ਹੂੰ
ਉਹਨਾਂ ਨੇ ਜਦੋਂ ਇਹਨਾਂ ਨਾਲੋਂ ਆਪਣਾ ਪਰਾਂ ਹੋ ਕੇ ਸਿੱਖੀ ਦੇ ਉੱਤੇ ਹਮਲੇ ਦੀ ਗੱਲ, ਤੁਸੀਂ ਲਗਾਤਾਰ ਸਪੀਚ ਭਾਸ਼ਣ ਸੁਣੋ ਤੁਸੀਂ ਸੁਖਬੀਰ ਸਿੰਘ ਬਾਦਲ ਦੇ, ਉਹ ਇਹੋ ਹੀ ਕਹਿ ਰਹੇ ਆ ਕਿ ਹਜੂਰ ਸਾਹਿਬ ਦੇ ਉੱਤੇ ਸਾਡੇ ਤੇ ਕਬਜ਼ਾ ਕਰ ਲਿਆ, ਪਟਨਾ ਸਾਹਿਬ ਦੇ ਉੱਤੇ ਕਬਜ਼ਾ ਕਰ ਲਿਆ, ਦਿੱਲੀ ਦੀ ਜਿਹੜੀ ਸਾਡੀ ਕਮੇਟੀ ਆ ਉਹ ਲਗਾਤਾਰ ਆਰ ਐਸ ਐਸ ਦਾ ਪ੍ਰਚਾਰ ਕਰ ਰਹੀ ਆ, ਹਰਿਆਣੇ ਨੂੰ ਸਾਨੂੰ ਸਾਡੀ ਐਸ ਜੀ ਪੀ ਸੀ ਨੂੰ ਤੋੜ ਦਿੱਤਾ, ਜੋ ਅੰਗਰੇਜ਼ ਨਹੀਂ ਕਰ ਸਕੇ ਉਹ ਕਰ ਦਿੱਤਾ।
ਹੂੰ ਜੀ ਹਾਂ ਹੂੰ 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 ਹੂੰ
ਉਹ ਉਹ ਸਹੀ ਗੱਲ ਜਿਹੜੀ ਇਹ ਪੁਆਇੰਟ ਆਊਟ ਕਰ ਰਹੇ ਆ ਔਰ ਇਸ ਗੱਲ ਦਾ ਹੰਗਾਰਾ ਮਿਲ ਰਿਹਾ ਪੰਜਾਬ ਦੇ ਅੰਦਰ।
ਹੂੰ ਹੂੰ
ਲੋਕ ਇਸ ਗੱਲ ਨੂੰ ਸਮਝ ਰਹੇ ਆ ਕਿ ਵਾਕਿਆ ਯਾਰ ਸਾਡੀ ਤਾਂ ਇੱਕੋ ਹੀ ਪਾਰਟੀ ਸੀਗੀ।
ਹੂੰ ਹੂੰ
ਪਾਰਟੀ ਸਿੱਖੀ ਦਾ ਮਤਲਬ ਇਹ ਨਹੀਂ ਕਿ ਉਹਦੇ ਚੋਂ ਹਿੰਦੂ ਬਾਹਰ ਆ ਜਾਂ ਮੁਸਲਮਾਨ ਬਾਹਰ ਆ ਜਾਂ ਕ੍ਰਿਸਚੀਅਨ ਬਾਹਰ ਆ।
ਜੀ ਜੀ ਹੂੰ ਹੂੰ ਹੂੰ
ਉਹ ਇੱਕ ਸਿੱਖ ਧਰਮ ਹੀ ਇੱਕ ਇਹੋ ਜਿਹਾ ਜਿਹੜੇ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦਾ ਆ।
ਹੂੰ ਹੂੰ ਹੂੰ
ਤੁਸੀਂ ਉਹਨਾਂ ਦੇ ਵਿੱਚ ਕੈਂਡੀਡੇਟ ਵੀ ਦੇਖ ਲਓ, ਜਿਸ ਤਰੀਕੇ ਨਾਲ ਜੋਸ਼ੀ ਹੈ, ਸ਼ਰਮਾ ਜੀ ਹੈ, ਉਹ ਇੱਕ ਖਾਲਸਾ ਜਾਂ ਕਿਤੇ ਪੂਰੀ ਉਹ ਮੁਸਲਿਮ ਪਾਰਟੀ ਵਾਂਗੂ ਫੰਡਾਮੈਂਟਲਿਸਟ ਪਾਰਟੀ ਤੇ ਹੈ ਨਹੀਂ।
ਹੂੰ ਬਿਲਕੁਲ ਠੀਕ। ਹੂੰ ਜੀ ਜੀ ਜੀ
ਇਹ ਜਿਹੜਾ ਪੰਜਾਬੀ ਇਕੱਠੇ ਹੋਣ ਦਾ ਸਾਰਾ ਇੱਕ ਖਤਰਾ ਪੈਦਾ ਹੋ ਗਿਆ ਆ ਬੀਜੇਪੀ ਨੂੰ, ਆਰਐਸਐਸ ਨੂੰ, ਵੀ ਜੋ ਅਸੀਂ ਇੱਥੇ ਚਾਹੁੰਦੇ ਸੀ ਇਹਨਾਂ ਨੂੰ ਮੁਰਗੀ ਵਾਂਗੂ ਜਿਸ ਤਰ੍ਹਾਂ ਧੌਣ ਮਰੋੜ ਦੇਈਦੀ ਆ ਇੱਥੇ ਉਹ ਕਰਨਾ, ਇਹ ਤੇ ਤਕੜੇ ਹੋ ਰਿਹਾ ਔਰ ਵੇਲੇ ਸਿਰ ਇਹਨਾਂ ਦੇ ਵਿੱਚ ਪਾੜਾ ਪਾਤਾ ਜਾਏ, ਇਸ ਪਾਸੇ ਨੂੰ ਇਹ ਸਾਰਾ ਕੁਝ ਹੈਗਾ।
ਹੂੰ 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 ਪ੍ਰੋਫੈਸਰ ਪ੍ਰੋਫੈਸਰ ਇੱਕ ਗੱਲ, ਹਾਂ ਹਾਂ, ਮੈਂ ਮੈਂ ਮੇਰਾ ਇੱਕ ਛੋਟਾ ਜਿਹਾ ਸਵਾਲ ਸੀਗਾ, ਪਰ ਇਹ ਇਹ ਜਿਸ ਤਰ੍ਹਾਂ ਦਾ ਲੈਕਚਰ ਦਿੱਤਾ ਗਿਆ, ਬੜੀ ਤਿੱਖੀ ਸ਼ਬਦਾਵਲੀ, ਤੁਸੀਂ ਦੋ ਚੀਜ਼ਾਂ ਨੋਟ ਕਰੋ, ਲੋਕ ਸਭਾ ਦੇ ਵਿੱਚ ਵੀ ਇਹਨਾਂ ਨੇ ਬੜਾ ਸਾਫ਼ ਤੇ ਸਪਸ਼ਟ ਕਰ ਦਿੱਤਾ ਸੀਗਾ।
ਦੂਜੀ ਗੱਲ ਕਾਂਗਰਸ ਨੂੰ ਵੀ, ਹਾਂਜੀ
ਮੈਨੂੰ ਇਹ ਕਹਾਣੀ ਨਹੀਂ ਸਮਝ ਆਉਂਦੀ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਤੁਸੀਂ ਬਿਲਕੁਲ ਸੌਫਟ ਰਹਿੰਦੇ ਹੋ, ਤੁਸੀਂ ਉਹ ਸੌਫਟ ਕਾਰਨਰ ਵੀ ਦਿਖਾਉਂਦੇ ਹੋ, ਤੁਸੀਂ ਕਹਿੰਦੇ ਹੋ ਕਿ ਨਹੀਂ ਨਹੀਂ ਅਸੀਂ ਛੱਡਾਂਗੇ, ਅਸੀਂ ਰਿਹਾਅ ਕਰਾਂਗੇ। ਇਹ ਦੋ ਤਿੰਨ ਸਾਲਾਂ ਦੇ ਵਿੱਚ ਇੰਨਾ ਹਿਰਦੇ ਪਰਿਵਰਤਨ ਕਿਵੇਂ ਹੋ ਗਿਆ? ਤੁਹਾਡੀ ਬਾਣੀ ਪਰਿਵਰਤਨ ਕਿਵੇਂ ਹੋ ਗਈ? ਤੁਸੀਂ ਲੋਕ ਸਭਾ ਦੇ ਵਿੱਚ ਖੜ ਕੇ ਕਹਿੰਦੇ ਹੋ ਕਿ ਨਹੀਂ ਛੱਡਾਂਗੇ, ਇਹ ਪੰਜਾਬ ਦੀ ਧਰਤੀ ਤੇ ਆ ਕੇ ਵੀ ਕਹਿੰਦੇ ਹੋ ਅਸੀਂ ਨਹੀਂ ਛੱਡਾਂਗੇ।
ਤੁਸੀਂ ਸ਼ਾਇਦ ਅੰਡਰ ਐਸਟੀਮੇਟ ਕਰ ਰਹੇ ਆ, ਕਿਉਂਕਿ ਅਸੀਂ ਵੇਚਿਆ, ਸਾਨੂੰ ਆਪਣੀ ਸ਼ਕਤੀ ਦਾ ਆਪ ਹੀ ਨਹੀਂ ਪਤਾ ਲੱਗਦਾ ਵੀ ਅਸੀਂ ਕੀਤਾ ਕੀ ਹੈ।
ਹੂੰ ਹੂੰ
ਸੋਚ ਕੇ ਤੇ ਦੇਖੋ, ਤੁਸੀਂ ਤੇ ਪੂਰੀ ਦੁਨੀਆ ਦੀ ਕਿਸਾਨੀ ਨੂੰ ਤੇ ਫਾਰਮਰ ਨੂੰ ਸੜਕਾਂ ਤੇ ਲਿਆਤਾ, ਇਟਲੀ ਦੇ, ਯੂਰਪ ਦੇ, ਆਸਟ੍ਰੇਲੀਆ ਦੇ, ਕੀਤਾ ਕੀ ਨਹੀਂ ਤੁਸੀਂ?
ਹੂੰ ਹੂੰ ਹੂੰ
ਤੁਸੀਂ ਦੁਨੀਆ ਦਾ ਜਿਹੜਾ ਕਾਰਪੋਰੇਟ ਜਗਤ ਆ ਉਸ ਦੇ ਵਿਰੁੱਧ ਫਾਰਮਰਸ ਦੀ ਇੱਕ ਨਵੇਂ ਕਿਸਮ ਦੀ ਐਜੀਟੇਸ਼ਨ ਖੜੀ ਕਰ ਦਿੱਤੀ।
ਹੂੰ
ਉਹ ਤੇ ਘਬਰਾਏ ਹੋਏ, ਮੈਨੂੰ ਤਾਂ ਲੱਗਦਾ ਜਿਹੜੇ ਬਾਹਰਲੇ ਆ ਉਹ ਵੀ ਕਹਿੰਦੇ ਹੋਣੇ ਆ ਵੀ ਇਹਨਾਂ ਨੂੰ ਠੋਕੋ, ਇਹਨਾਂ ਦੀ ਮੰਜੀ ਠੋਕੋ, ਉਹ ਵੀ ਨਾਲ ਰਲੇ ਹੋਣਗੇ ਕੋਈ ਨਾ ਕੋਈ, ਜਿੱਥੇ ਜਾ ਕੇ ਸਾਰੀ ਜਗ੍ਹਾ ਤੇ ਕੀਤਾ।
ਹੂੰ ਹੂੰ ਜੀ।
ਜੋ ਸਿੱਖੀ ਦਾ ਪ੍ਰਚਾਰ ਔਰ ਜੋ ਸਿੱਖ ਫਲਸਫੇ ਦਾ ਵਿਸਤਾਰ ਕਹੂੰਗਾ, ਫੈਲਾਅ ਔਰ ਉਹਦੀ ਸਮਝ ਇਹ ਤੇਰਾਂ ਮਹੀਨਿਆਂ ਦੇ ਵਿੱਚ ਦਿੱਲੀ ਦੇ ਬਾਰਡਰਾਂ ਤੇ ਬੈਠਿਆਂ ਬਣੀ ਵੀ ਇਹ ਤੇ ਇੱਕ ਸ਼ਕਤੀ ਹੋਰ ਕਿਸਮ ਦੇ, ਲੋਕ ਹੀ ਹੋਰ ਕਿਸਮ ਦੇ, ਕਿਸੇ ਨੂੰ ਕੁਝ ਨਹੀਂ ਕਹਿੰਦੇ ਪਰ ਹਿਲਦੇ ਵੀ ਨਹੀਂ, ਡਰਦੇ ਵੀ ਨਹੀਂ, ਪਿੱਛੇ ਵੀ ਨਹੀਂ ਹਟਦੇ ਤੇ ਅਗਲੇ ਨੂੰ ਝੁਕਾ ਕੇ ਹਟਦੇ ਆ ਤੇ ਸਾਰਿਆਂ ਦਾ ਸਾਥ ਦਿੰਦੇ ਆ।
ਹੂੰ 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 ਹੂੰ
ਇਹ ਜੋ ਫਲਸਫਾ ਉੱਥੇ ਦੇਖਣ ਨੂੰ ਮਿਲਿਆ ਨਾ, ਹਰ ਚੀਜ਼ ਦਾ ਲੰਗਰ, ਹਰ ਕਿਸਮ ਦੀ ਸੇਵਾ, ਹਰ ਕੋਈ ਇੱਕ ਦੂਜੇ ਨੂੰ ਬਚਾਉਣ ਚ ਲੱਗਾ।
ਹੂੰ ਹੂੰ
ਦੁਨੀਆ 'ਚ ਕਿਹੜੇ ਕੋਨੇ 'ਚ ਅੱਜ ਅੱਜ ਦੀ ਅੱਜ ਦੀ ਡੇਟ ਵਿੱਚ ਤੁਹਾਨੂੰ ਮਿਲਦਾ? ਕਿਤੇ ਨਹੀਂ ਇਹ ਚੀਜ਼ ਮਿਲਦੀ।
ਹੂੰ ਹੂੰ ਹੂੰ
ਉਹਦੇ ਤੋਂ ਉਹ ਘਬਰਾਏ ਹੋਏ ਆ ਕਿ ਇਹਨਾਂ ਨੂੰ ਤਕੜੇ ਨਹੀਂ ਹੋਣ ਦੇਣਾ, ਜੇ ਸਿੱਖੀ ਤਕੜੀ ਹੋਊਗੀ ਤੇ ਆਰਐਸਐਸ ਕਮਜ਼ੋਰ ਹੋਊਗੀ। ਔਰ ਉਹ ਜਿਹੜਾ ਹਿੰਦੂਤਵਾ ਦੀ ਸਾਰੀ ਫਲਸਫਾ ਆ, ਉਹਨੂੰ ਸਿੱਖੀ ਫਲਸਫਾ ਸਿੱਧੀ ਸਿੱਧੀ ਚੋਟ ਮਾਰਤਾ, ਜਿਹਦੇ ਤੇ ਉਹ ਇਹਨੂੰ ਦੁਬਾਰਾ ਕੰਟੇਨ ਕਰਕੇ ਅਕਾਲੀ ਦਲ ਨੂੰ ਜਾਂ ਉਸ ਕਿਸਮ ਦੀ ਡੈਮੋਕ੍ਰੈਟਿਕ ਪੋਲਿਟਿਕਸ ਨੂੰ, ਜਿਹੜੀ ਪਾਰਲੀਮੈਂਟਰੀ ਪੋਲਿਟਿਕਸ ਆ, ਉਸ ਨੂੰ ਕਮਜ਼ੋਰ ਕਰਨਾ ਚਾਹੁੰਦੇ ਆ।
ਹੂੰ ਹੂੰ ਠੀਕ ਹੈ,
ਹੋਰ ਰੌਲਾ ਜਿੰਨਾ ਮਰਜ਼ੀ ਪਈ ਜਾਵੇ।
ਠੀਕ ਹੈ। ਡਾਕਟਰ ਸਾਹਿਬ, ਇੱਕ ਕਿਉਂਕਿ ਹੁਣ ਜਿਹੜੇ ਕਾਂਗਰਸ ਜਿਹੜੇ ਰਵਨੀਤ ਬਿੱਟੂ ਦਾ ਵਿਰੋਧ ਕਰਦੇ ਸੀ, ਅੱਜ ਉਹ ਚੁਟਕੀਆਂ ਲੈਂਦੇ ਹੋਏ ਦਿਖਾਈ ਦਿੱਤੇ ਵੀ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀਗੇ ਕਿ ਰਵਨੀਤ ਬਿੱਟੂ ਹੈ ਜਿਹੜਾ ਰਲੇ ਹੋਏ ਨੇ। ਆਪ ਹੀ ਉਹ ਕਹਿ ਗਏ ਕਿ ਪੰਜ ਸਾਲ ਤੋਂ ਮੇਰਾ ਦੋਸਤ ਹੈ ਰਵਨੀਤ ਬਿੱਟੂ, ਹੋਮ ਮਿਨਿਸਟਰ। ਔਰ ਇਹ ਕਾਂਗਰਸ ਪਾਰਟੀ ਦੇ ਦਿੱਗਜ ਆਗੂ ਕਹਿੰਦੇ ਕਿ ਇਹ ਸੋਚਣ ਦੀ ਲੋੜ ਹੈ ਪਾਰਟੀ ਨੂੰ ਕਿ ਤੁਹਾਡੀ ਇੰਟੈਲੀਜੈਂਸ ਕਿੱਥੇ ਹੈ, ਤੁਹਾਡੀ ਪਾਰਟੀ ਦੇ ਬੰਦੇ ਦੂਜੀਆਂ ਪਾਰਟੀਆਂ ਦੇ ਨਾਲ ਦੋਸਤਾਂ ਨਾਲ ਸੰਬੰਧ ਬਣਾ ਕੇ ਪਾਰਟੀ ਨੂੰ ਖੋਰਾ ਲਾ ਰਹੇ ਨੇ ਤੇ ਤੁਸੀਂ ਚੁੱਪ ਚੁੱਪੀ ਤੇ ਦੇਖਿਓ। ਇਹ ਅਲਾਰਮ ਹੈਗਾ ਕਾਂਗਰਸ ਪਾਰਟੀ ਦੇ ਲਈ ਵੀ?
ਨਹੀਂ, ਕਾਂਗਰਸ ਪਾਰਟੀ ਨੂੰ ਅਲਾਰਮ ਕੀ, ਕਾਂਗਰਸ ਪਾਰਟੀ ਤਾਂ ਬੀਜੇਪੀ ਦੇ ਵਿੱਚ ਅੱਧੀ ਚਲੀ ਗਈ।
ਹਾਂ।
ਤੁਸੀਂ ਮੈਨੂੰ ਕੋਈ ਬੰਦਾ ਕੈਲਕੂਲੇਟ ਕਰੇ, ਹਿਸਾਬ ਕਿਤਾਬ ਲਾਵੇ ਵੀ ਆਪ ਦੇ ਵਿੱਚੋਂ ਕਿੰਨੇ ਕੁ ਗਏ ਨੇ, ਕਾਂਗਰਸ ਚੋਂ ਕਿੰਨੇ ਗਏ, ਕੁਝ ਮੁੜ ਕੇ ਆਏ ਨੇ, ਅਕਾਲੀਆਂ ਚੋਂ ਕਿੰਨੇ ਕੁ, ਇੱਕ ਅੱਧਾ ਦੋ ਗਏ ਨੇ ਤੇ ਬਾਕੀਆਂ ਚੋਂ ਕਿ ਇਹ ਤਾਂ ਗਏ ਹੀ ਜ਼ਿਆਦਾ ਕਾਂਗਰਸ ਚੋਂ ਨੇ।
ਹੂੰ ਜੀ। ਹੂੰ
ਕਾਂਗਰਸ ਦਾ ਪ੍ਰਧਾਨ ਉੱਥੇ, ਕਾਂਗਰਸ ਦਾ ਪਹਿਲਾ ਚੀਫ ਮਿਨਿਸਟਰ ਉੱਥੇ, ਕਾਂਗਰਸ ਦੇ ਐਮਪੀ ਉੱਥੇ, ਕਾਂਗਰਸ ਦਾ ਤਾਂ ਜਿਹੜਾ ਹੈਗਾ ਪਹਿਲਾਂ ਹੀ ਹੀਜ ਪਿਆਜ ਪੰਜਾਬ 'ਚ ਵਿਸ਼ੇਸ਼ ਕਰਕੇ, ਇਸੇ ਕਰਕੇ ਕਹਿੰਦੇ ਅਸੀਂ ਆਹ ਸਮਝੌਤਾ ਨਹੀਂ ਕਰਨਾ, ਉਹ ਨਹੀਂ ਕਰਨਾ।
ਹੂੰ ਉੱਥੇ, ਹਾਂ।
ਕਾਂਗਰਸ ਪੰਜਾਬ ਦੇ ਵਿੱਚ ਬਿਲਕੁਲ ਨਾ ਯੂਨਾਈਟਿਡ ਹੈ, ਇਹਨਾਂ ਤਾਂ ਐਵੇਂ ਪੈਰ ਥੱਲੇ ਬਟੇਰਾ ਆ ਰਿਹਾ ਕਿਉਂਕਿ ਉਹ ਦੂਜਿਆਂ ਦੇ ਪ੍ਰਤੀ ਉਹ ਹੈ। ਤੇ ਅਕਾਲੀ ਦਲ ਨੇ ਆਪਦਾ ਜਿਹੜਾ ਮਾਸ ਮੂਵਮੈਂਟ ਬਣਾਉਣੀ ਸੀ ਉਹ ਬਣਾਉਣ 'ਚ ਖੁੰਝੇ ਨੇ, ਨਹੀਂ ਤਾਂ ਇਹ ਕਾਂਗਰਸ ਨੇ ਕਿੱਥੇ ਇੱਥੇ ਪੈਰ ਲੱਗਣੇ ਸੀ। ਸੋ ਇਸ ਕਰਕੇ ਜਿਹੜਾ ਅੱਜ ਅਟੈਕ ਹੈ ਉਹਨਾਂ ਦਾ, ਉਹ ਕੱਲਾ ਬਿੱਟੂ ਨੂੰ ਤਾਂ ਕਹਿਣਾ ਹੀ ਆ ਵੀ ਮੈਂ ਉਹ ਸਾਰੇ ਉਹਨਾਂ ਦੇ ਮਿੱਤਰ ਨੇ ਸਾਰੇ। ਇੱਥੇ ਮੈਨੂੰ ਬਹੁਤ ਸਾਰੇ ਕੈਂਡੀਡੇਟ ਬਾਰੇ ਇਹ ਸੂਚਨਾ ਮਿਲੀ ਹੋਈ ਹੈ, ਜ਼ਿੰਮੇਵਾਰੀ ਨਾਲ ਕਹਿਣਾ ਵੀ ਉਹਨਾਂ ਦੀ ਅਮਿਤ ਸ਼ਾਹ ਨਾਲ ਜੇ ਕਿਤੇ ਚੰਡੀਗੜ੍ਹ ਜਾਂ ਕਿਤੇ ਹੋਰ ਦਾ ਕੈਂਡੀਡੇਟ ਜਾਂ ਅਨੰਦਪੁਰ ਦਾ ਤਾਂ ਚਲੋ ਉਹਨਾਂ ਦਾ ਆਪਦਾ ਹੈ, ਜੇ ਕਿਤੋਂ ਦਾ ਵੀ ਕੈਂਡੀਡੇਟ ਆਪਣਾ ਉਹਨਾਂ ਨਾਲ ਰਲ ਜਾਂਦਾ ਤੇ ਉਹ ਕੋਈ ਹੈਰਾਨਗੀ ਨਹੀਂ ਹੋਣੀ ਸੀ, ਕਿਉਂਕਿ ਉਹ ਤਾਂ ਸਾਰੇ ਹੀ ਉਹਨਾਂ ਨਾਲ ਜਾਣ ਨੂੰ ਤਿਆਰ ਨੇ। ਪੰਜਾਬ ਦੇ ਵਿੱਚ ਕਾਂਗਰਸ ਬਤੌਰ ਕਾਂਗਰਸ ਲੜਨ ਨੂੰ ਤਿਆਰ ਹੀ ਨਹੀਂ ਹੈ। ਪੰਜਾਬ ਸਰ ਆਪਦੀ ਇੱਕ ਵਿਅਕਤੀਗਤ ਕੁਝ ਲੀਡਰ ਨੇ, ਰਜਿੰਦਰ ਕੌਰ ਭੱਠਲ ਨੇ, ਇਧਰੋਂ ਸੁੱਖੀ ਰੰਧਾਵਾ ਨੇ, ਉਹ ਆਪਦੇ ਐਨ ਉਸ ਤਰੀਕੇ ਦੇ ਉੱਤੇ ਪ੍ਰਗਟ ਸਿੰਘ ਨੇ, ਉਹ ਡਟ ਕੇ ਖੜੇ ਨੇ ਵੀ ਪਾਰਟੀ ਦੇ ਨਾਲ ਅਸੀਂ, ਬਾਕੀ ਗੱਲ ਬਾਅਦ ਦੀ ਹੈ। ਪਰ ਹਾਂ ਚੰਨੀ ਸਾਹਿਬ ਦਾ ਤੇ ਬਹੁਤਿਆਂ ਦਾ ਤਾਂ ਸਟੈਂਡ ਹੀ ਨਹੀਂ ਹੈ। ਸੋ ਬਹੁਤੇ ਤਾਂ ਟਿਕਟ ਦੇ ਭੁੱਖੇ ਨੇ ਵੀ ਜੇ ਟਿਕਟ ਮਿਲ ਗਿਆ ਜਿੱਧਰ ਜਿੱਥੇ ਦੇਖਾ ਤਵਾ ਪ੍ਰਾਂਤ ਉੱਥੇ ਗਾਂਵ ਦਿਨ ਤੇ ਰਾਤ। ਹੁਣ ਮੈਂ ਇੱਕ ਗੱਲ ਹੋਰ ਕਹਿਣੀ ਚਾਹਾਂਗਾ ਛੋਟੀ ਜੀ ਉਹ ਇਹ ਹੈ ਕਿ ਸਾਨੂੰ ਪੰਜਾਬੀਆਂ ਨੂੰ ਇਹ ਗੱਲ ਵੀ ਸਮਝ ਲੈਣੀ ਚਾਹੀਦੀ ਹੈ ਕਿ ਸਾਡਾ ਜਿਹੜਾ ਸਾਡੀ ਪੱਗ ਨੀਵੀਂ ਕਰੀ ਹੋਈ ਸੀ ਪੂਰੇ ਮੁਲਕ ਦੇ ਵਿੱਚ ਕਿਸਾਨੀ ਅੰਦੋਲਨ ਦੌਰਾਨ ਦੌਰਾਨ ਸੰਗਤ ਤੇ ਪੰਗਤ ਦਾ ਐਡਾ ਵੱਡਾ ਡੰਕਾ ਵੱਜ ਗਿਆ।
ਜੀ ਜੀ ਜੀ,
ਮੋਦੀ ਸਾਹਿਬ ਕਹਿੰਦਾ ਡੰਕਾ ਵਜਾ, ਡੰਕਾ ਸਿੱਖੀ ਦਾ ਵੱਜਿਆ ਸੀ, ਡੰਕਾ ਸੰਗਤ ਤੇ ਪੰਗਤ ਦਾ ਵੱਜਿਆ ਸੀ ਵੀ ਇਹ ਤਾਂ ਬੰਦੀ ਬਹੁਤ ਚੰਗੇ ਨੇ। ਸੋ ਇੱਕ ਪਾਸੇ ਕਿਸਾਨੀ ਅੰਦੋਲਨ ਨੂੰ ਵੰਡਿਆ, ਉੱਥੇ ਕਿਹਾ ਵੀ ਖਾਲਿਸਤਾਨੀ ਨੇ ਤੇ ਇਹ ਰੇਲਾਂ ਰੋਕਦੇ ਨੇ, ਇਹ ਤੁਹਾਡਾ ਰੋਟੀ ਪਾਣੀ ਬੰਦ ਕਰ ਦੇਣਗੇ, ਇਹ ਆਹ ਕਰ ਦੇਣਗੇ। ਦੂਜੇ ਪਾਸੇ ਉਹ ਇੱਥੇ ਜਿਹੜੀ ਜਮਹੂਰੀ ਪ੍ਰਕਿਰਿਆ, ਜਿਹੜਾ ਅਕਾਲੀ ਦਲ ਜਾਂ ਕੋਈ ਵੀ ਪਾਰਟੀ ਜਮਹੂਰੀਅਤ ਵੱਲ ਨੂੰ ਮੋੜਾ ਕੱਟੇਗੀ, ਉਹਦੇ ਵੱਲ ਨੂੰ ਸੰਗਤ ਵੱਲ ਨੂੰ ਮੋੜਾ ਕੱਟੇਗੀ, ਉਹਦੇ ਵੱਲ ਨੂੰ ਜਾਣ ਦੀ ਬਜਾਏ ਉਹ ਕਹਿੰਦੇ ਤੁਸੀਂ ਡਾਂਗਾ ਚੱਕੋ। ਉਹਨਾਂ ਨੂੰ ਪਤਾ ਵੀ ਡਾਂਗਾ ਚੱਕ ਕੇ ਕੀ ਕਰਨਾ, ਅਸੀਂ ਚੱਕ ਕੇ ਅੰਦਰ ਬੰਦ ਕਰਾਂਗੇ। ਡਾਂਗਾ ਨਾਲ ਤਾਂ ਅੱਜ ਲੜਾਈ ਨਹੀਂ ਨਾ ਹੋ ਸਕਦੀ ਇੰਡੀਅਨ ਸਟੇਟ ਨਾਲ। ਇੰਡੀਅਨ ਸਟੇਟ ਨਾਲ ਜੋ ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਅਸੀਂ ਕਰਿਆ ਸੀ ਅੰਗਰੇਜ਼ ਨਾਲ, ਉਹੀ ਜੀ ਲਹਿਰ ਜਿਹੜੀ ਹੈ ਉਹ ਅੰਗਰੇਜ਼ ਨੂੰ ਝੁਕਾਉਂਦੀ ਹੈ, ਉਹ ਚਾਬੀਆਂ ਦਵਾਉਂਦੀ ਹੈ। ਸੋ ਉਸ ਅੰਦੋਲਨ 'ਚ ਪਾਉਣ ਦੀ ਬਜਾਏ ਉਹ ਦੂਜੇ ਪਾਸੇ ਨੂੰ ਪਾਉਣ ਵਾਸਤੇ ਸਾਰੇ ਤੁਖਨੇ ਵੀ ਦਿੰਦੇ ਨੇ, ਮਿਹਣੇ ਵੀ ਦਿੰਦੇ ਨੇ।
ਗਰਗ ਸਾਹਿਬ ਗਰਗ ਸਾਹਿਬ, ਮੈਨੂੰ ਐ ਲੱਗਦਾ ਮੈਨੂੰ ਐ ਲੱਗਦਾ ਕਿ ਤੁਹਾਨੂੰ ਲੱਗ ਰਿਹਾ ਕਿ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਇਹ ਇਹ ਕੋਈ ਏਜੰਸੀਆਂ ਜਾਂ ਪਾਰਟੀਆਂ ਵੱਲੋਂ ਹਵਾ ਦਿੱਤੀ ਜਾ ਰਹੀ ਹੈ ਉਹਨਾਂ ਧਿਰਾਂ ਨੂੰ, ਉਹਨਾਂ ਨੂੰ ਖੁਦ ਪ੍ਰਮੋਟ ਕੀਤਾ ਜਾ ਰਿਹਾ ਕਿ ਤੁਸੀਂ ਇਲੈਕਸ਼ਨ ਲੜੋ, ਤੁਹਾਡੀ ਸਪੋਰਟ ਵੀ ਕਰਾਂਗੇ?
ਨਹੀਂ ਨਹੀਂ ਨਹੀਂ, ਅਸੀਂ ਏਜੰਸੀਆਂ ਦੀ ਗੱਲ ਹੀ ਨਹੀਂ ਕਰਦੇ। ਏਜੰਸੀਆਂ ਕੌਣ ਨੇ ਕੌਣ ਨਹੀਂ, ਹਰ ਇੱਕ ਨੇ ਆਪਦਾ ਆਪਦਾ ਕੰਮ ਕਰਨਾ ਹੈ। ਏਜੰਸੀਆਂ ਨੇ ਆਪਦਾ ਕਰਨਾ ਹੈ, ਬੀਜੇਪੀ ਨੇ ਆਪਦਾ ਕਰਨਾ ਹੈ, ਅਕਾਲੀਆਂ ਨੇ ਆਪਦਾ ਕਰਨਾ ਹੈ, ਕਾਂਗਰਸੀਆਂ ਨੇ ਆਪਦਾ ਕਰਨਾ ਹੈ, ਅੰਮ੍ਰਿਤਸਰ ਦਲ ਨੇ ਆਪਦਾ ਕਰਨਾ। ਇਹ 'ਚ ਮੇਰਾ ਕੋਈ ਚੱਕਰ ਨਹੀਂ, ਆਪ ਨੇ ਆਪਦਾ ਕਰਨਾ ਹੈ।
ਠੀਕ ਹੈ।
ਗੱਲ ਇਹ ਹੈ ਕਿ ਅਸੀਂ ਪੰਜਾਬ ਦੇ ਹਿੱਤ ਦੇ ਵਿੱਚ ਕਿਹੜੀ ਗੱਲ ਸਮਝਦੇ ਹਾਂ। ਪੰਜਾਬ ਦੇ ਹਿੱਤ 'ਚ ਇਹ ਹੈ ਵੀ ਅਣਖ ਨਾਲ ਜੀਣਾ।
ਹੂੰ।
ਨੰਬਰ ਦੋ ਕਿ ਅਸੀਂ ਇੰਨਾ ਅਨਾਜ ਪੈਦਾ ਕਰਕੇ ਦਿੰਦੇ ਹਾਂ। ਤੁਹਾਨੂੰ ਮੈਂ ਇੱਕ ਲਾਈਨ 'ਚ ਕਹਾਂਗਾ ਦੋ ਹਜ਼ਾਰ ਇੱਕੀ ਦੇ ਵਿੱਚ ਗਰਮੀ ਜ਼ਿਆਦਾ ਪੈ ਗਈ ਸੀ।
ਜੀ ਜੀ, ਹਾਂਜੀ।
ਕਿ ਇਕੱਲੇ ਪੰਜਾਬ ਤੇ ਹਰਿਆਣੇ ਦਾ ਵੀਹ ਪਰਸੈਂਟ ਅਨਾਜ ਘਟਿਆ ਸੀ ਤੇ ਦੇਸ਼ ਦੇ ਭੜੋਲੇ ਅੱਧੇ ਰਹਿ ਗਏ ਸੀ ਅੰਨ ਦੇ। ਉਹਨਾਂ ਦੀ ਅੱਖ ਹੈ ਪੰਜਾਬ ਦੀ ਧਰਤੀ ਤੇ, ਜਿਹਨੂੰ ਅਸੀਂ ਅਜੇ ਸਮਝ ਨਹੀਂ ਰਹੇ ਵੀ ਇਹ ਸਾਰੀ ਜ਼ਮੀਨ ਉਪਜਾਊ ਹੈ। ਇੰਨੀ ਜ਼ਿਆਦਾ ਪਰਸੈਂਟੇਜ ਜ਼ਮੀਨ ਦੀ ਕਿਤੇ ਵੀ ਉਪਜਾਊ ਨਹੀਂ ਹੈ। ਇੰਨੀ ਜ਼ਿਆਦਾ ਉਪਜਾਊ ਜ਼ਮੀਨ ਨੂੰ ਅਸੀਂ ਲੈ ਲਈਏ। ਪਹਿਲਾਂ ਜਿਹੜੇ ਤਰਖਾਨ ਸੀ, ਲੋਹਾਰ ਸੀ, ਜਿੰਨੇ ਕਿੱਤਿਆਂ ਕਰ ਰਹੇ ਸੀ, ਉਹ ਸਾਰਿਆਂ ਦੇ ਕਾਰਖਾਨੇ ਜਾਣੀ ਕਿ ਆਪਦੇ ਅੱਡੇ ਬੰਦ ਕਰਾ ਕੇ ਉਹਨਾਂ ਨੂੰ ਤਾਂ ਮਜ਼ਦੂਰ ਬਣਾਤਾ। ਹੁਣ ਇਹ ਕਿਸਾਨ ਨੂੰ ਮਜ਼ਦੂਰ ਬਣਾ ਕੇ ਜ਼ਮੀਨ ਸਾਰੀ ਉਹਨਾਂ ਨੂੰ ਅੰਬਾਨੀ, ਅਡਾਨੀ ਜਾਂ ਬਾਹਰਲੇ ਕਾਰਪੋਰੇਟ ਨੂੰ ਦੇਣਾ ਚਾਹੁੰਦੇ ਨੇ। ਹੁਣ ਤਾਂ ਇਹ ਵੀ ਕਹੀ ਜਾਂਦੇ ਵੀ ਅਸੀਂ ਖੋਲ ਦਾਂਗੇ ਲਾਂਘਾ, ਉਹ ਰਸਤਾ, ਸੌਰੀ, ਵਪਾਰ ਦਾ।
ਵਪਾਰ ਦਾ।
ਵਪਾਰ ਤਾਂ ਉਹ ਪਹਿਲਾਂ ਕਰਾਚੀ ਰਾਹੀਂ ਹੋ ਰਿਹਾ, ਉਰੋਂ ਵੀ ਕਰੇ, ਕਿਉਂਕਿ ਜਦ ਅ- ਅਡਾਨੀ ਨੇ ਵਪਾਰ ਕਰਨਾ, ਉਦੋਂ ਤਾਂ ਫਲਾਈਟ ਕੋਰੀਡੋਰ ਰਾਹੀਂ ਕਰੇਗਾ ਨਾ।
ਹੂੰ
ਉਦੋਂ ਤਾਂ ਅਹ, ਉਹ- ਉਹਨੂੰ ਉਧਰ ਦੀ ਕਰਾਚੀ ਰਾਹੀਂ ਥੋੜ੍ਹਾ ਜਾਏਗਾ, ਕਰਾਚੀ ਰਾਹੀਂ ਦੂਜੇ ਪਾਸੇ ਜਾਏਗਾ। ਦੂਜੀ ਨਸ਼ਿਆਂ ਦੀ ਗੱਲ ਕਰਦੇ ਹਾਂ, ਨਸ਼ੇ ਤਾਂ ਇੱਥੇ ਆਪ ਫੈਲਾਏ ਨੇ। ਤੁਸੀਂ ਦੱਸੋ, ਮੁੰਦਰਾ ਪੋਰਟ ਤੋਂ ਕਿੰਨਾ ਨਸ਼ਾ ਆ ਰਿਹਾ ਹਰ ਵਾਰੀ? ਕਦੇ ਗੱਲ ਕਰੀ ਹੈ? ਅਮਿਤ ਸ਼ਾਹ ਜੀ ਨੇ ਇੱਥੇ ਆ ਕੇ ਕਿਹਾ ਵੀ ਦੇਖੋ, ਤੁਹਾਡੇ ਨਸ਼ੇ ਤਾਂ ਬਹੁਤ ਫੈਲੇ ਨੇ, ਪਰ ਮੈਨੂੰ ਬੜਾ ਅਫਸੋਸ ਹੈ, ਮੈਂ ਗ੍ਰਹਿ ਮੰਤਰੀ ਹਾਂ ਔਰ ਅਸੀਂ ਮੁੰਦਰਾ ਪੋਰਟ ਉੱਥੇ ਅਡਾਨੀ ਦੀ ਬਣਵਾਈ ਹੈ। ਉੱਥੇ ਹਰ ਵਾਰੀ ਕਦੇ ਦੋ ਸੌ ਕਿਲੋ, ਕਦੇ ਚਾਰ ਸੌ ਕਿਲੋ, ਕਦੇ ਪੰਜ ਸੌ ਕਿਲੋ, ਉੱਥੇ ਹੈਰੋਇਨ ਰੋਜ਼ ਹੀ ਫੜੀ ਜਾਂਦੀ ਹੈ। ਉੱਥੋਂ ਦੀ ਆਏ ਜਿਹੜੇ ਜਿਨ੍ਹਾਂ ਨੇ ਹਮਲੇ ਕਰੇ ਸਾਡੇ ਦੇਸ਼ ਦੇ ਵਿੱਚ, ਨਾ ਉਹਨਾਂ ਨੂੰ ਉਹ ਬੁਰੇ ਲੱਗਦੇ ਨੇ, ਨਾ ਉਹਨਾਂ ਨੂੰ ਉੱਥੇ ਨਸ਼ੇ ਬੁਰੇ ਲੱਗਦੇ। ਸੋ ਆਪਾਂ ਇੱਕ ਗੱਲ ਪੰਜਾਬੀਆਂ ਨੂੰ ਮੰਨਣਾ ਪਊਗਾ, ਆਪਾਂ ਬਾਕੀ ਛੱਡੋ, ਪੰਜਾਬੀਆਂ ਨੇ ਸਮਝਣਾ ਪਊਗਾ ਕਿ ਨਾ ਅਸੀਂ ਪਾੜਿਆ, ਚੁਰਾਸੀ ਸਾਨੂੰ ਤੁੱਖ ਨੇ ਦੇ ਲਏ, ਅਸੀਂ ਤਾਂ ਨਹੀਂ ਪਾੜੇ, ਅਸੀਂ ਹੁਣ ਨਹੀਂ ਪਾੜੇ।
ਜੀ।
ਤੇ ਅਜੇ ਵੀ ਮੈਂ ਜਿੰਨਾ ਸਰਵੇਖਣ ਦੇਖਦਾ, ਜਾਨਾ ਆਉਣਾ, ਇਹ ਕੋਸ਼ਿਸ਼ ਕਰਦੇ ਨੇ ਧਰੁਵੀਕਰਨ ਦੀ, ਇਹ ਸਫਲ ਨਹੀਂ ਹੋਏ।
ਜੀ।
ਇਕੱਲੇ ਬਰਨਾਲੇ 'ਚ ਵਪਾਰੀਆਂ ਨੂੰ ਖੜੇ ਕਰ ਗਏ ਅਹ, ਆਪਣਾ ਕਿਸਾਨਾਂ ਦੇ ਅਗੇਂਸਟ ਥੋੜਾ ਜਿਹਾ ਦੇਰ, ਬਾਕੀ ਜਗ੍ਹਾ ਤੇ ਕਰ ਹੀ ਨਹੀਂ ਸਕੇ, ਜ਼ੋਰ ਲਾ ਲਿਆ।
ਜੀ, ਜੀ।
ਸੋ ਇਸ ਕਰਕੇ ਹੁਣ ਅਮਿਤ ਸ਼ਾਹ ਜੀ ਦਾ ਆਖਰੀ ਪੈਂਤੜਾ ਸੀ ਕਿ ਮੈਂ ਧੀਏ ਨੀ ਤੂੰ ਗੱਲ ਕਰ, ਨੂੰਹੇ ਨੀ ਤੂੰ ਕੰਨ ਕਰ ਵਾਲੀ ਗੱਲ, ਕਿ ਬਾਕੀ ਚੁਤਾਲੀ ਸੀਟਾਂ ਨੂੰ ਮੈਂ ਦੱਸਣਾ ਹੈ ਵੀ ਦੇਖੋ, ਮੈਂ ਡੰਡਾ ਫੇਰ ਸਕਦਾ ਉਰੇ ਦੇ ਜਿੱਥੇ ਇਹਨਾਂ ਦੀ ਇਹ ਚ ਕੋਈ ਸ਼ੱਕ ਨਹੀਂ ਹੈ, ਤਿੰਨ ਚਾਰ ਜ਼ਿਲ੍ਹਿਆਂ 'ਚ ਇਹਨਾਂ ਦੀ ਲੱਖ ਲੱਖ, ਸਵਾ ਸਵਾ ਲੱਖ ਵੋਟ ਹੈਗੀ ਹੈ।
ਠੀਕ ਹੈ। ਜੀ, ਜੀ ਜੀ
ਫਿਰੋਜ਼ਪੁਰ 'ਚ ਹੈਗੀ ਹੈ, ਜਲੰਧਰ 'ਚ ਹੈ- ਹੈਗੀ ਹੈ, ਲੁਧਿਆਣੇ 'ਚ ਹੈਗੀ ਹੈ ਤੇ ਹੁਸ਼ਿਆਰਪੁਰ 'ਚ ਹੈ।
ਹੂੰ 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 ਜੀ
ਕਈਆਂ ਨੂੰ ਭੁਲੇਖਾ ਹੈ ਵੀ ਇਹਨਾਂ ਦੀ ਅੰਮ੍ਰਿਤਸਰ 'ਚ ਬਹੁਤ ਵੋਟ ਹੈ। ਅੰਮ੍ਰਿਤਸਰ 'ਚ ਵੋਟ ਵਾਟ ਨਹੀਂ ਹੈਗੀ। ਜਦ ਕੱਲੇ ਲੜੇ ਨੇ ਬਾਈ 'ਚ ਨਾ, ਅੰਮ੍ਰਿਤਸਰ 'ਚ ਜਿਹੜੀ ਸੀਟ ਜਿੱਤੇ ਸੀ, ਅਕਾਲੀਆਂ ਕਰਕੇ ਜਿੱਤਦੇ ਸੀ।
ਜੀ,
ਅੰਮ੍ਰਿਤਸਰ ਸਾਰੀ ਪੰਜਾਹ ਸੱਠ ਹਜ਼ਾਰ ਵੋਟ ਹੈ ਇਹਨਾਂ ਦੀ, ਪੰਜ ਸ਼ਹਿਰੀ ਕਾਂਸਟੀਚੁਐਂਸੀ ਹੋਣ ਦੇ ਬਾਵਜੂਦ।
ਠੀਕ।
ਸੋ ਇਹਨਾਂ ਨੂੰ ਪਤਾ ਲੱਗ ਗਿਆ ਆਪਦਾ ਹੀਜ ਪਿਆ ਜੀ ਕਿ ਛੇ ਪੁਆਇੰਟ ਛੇ ਪਰਸੈਂਟ ਵੋਟ ਮਿਲੀ ਸੀ ਤਿਹੱਤਰ ਸੀਟਾਂ ਤੇ।
ਠੀਕ ਹੈ। ਬਿਲਕੁਲ ਠੀਕ।
ਤੇ ਇਸ ਕਰਕੇ ਅੱਜ ਇਹ ਧਰੁਵੀਕਰਨ ਕਰਨਾ ਚਾਹੁੰਦੇ ਨੇ।
ਚਲੋ, ਧਰੁਵੀਕਰਨ।
ਉਹ ਗੱਲ ਵੱਖਰੀ ਹੈ ਵੀ ਨਹੀਂ ਹੋ ਰਿਹਾ।
ਹਾਂ, ਠੀਕ ਹੈ, ਮੈਂ ਇੱਕ ਸਵਾਲ- ਸੋਚਣਾ ਪਏਗਾ।
ਸਾਨੂੰ ਦੋਨੇ ਧਿਰਾਂ ਨੂੰ, ਇੱਕ ਪਾਸੇ ਹਿੰਦੂਆਂ ਨੂੰ, ਇੱਕ ਪਾਸੇ ਸਿੱਖਾਂ ਨੂੰ, ਇਹ ਸਮਝਣਾ ਪਏਗਾ ਕਿ ਮਿਹਣੋ ਮਿਹਣੀ ਕਰਨ ਦੀ ਬਜਾਏ ਅਸੀਂ ਭਾਈਚਾਰਾ ਰੱਖੀਏ, ਅਸੀਂ ਏਕਾ ਰੱਖੀਏ।
ਹਾਂ।
ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਤੁਮ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਬਸ ਇਸ ਪਾਸੇ ਸਾਨੂੰ ਜਾਣਾ ਚਾਹੀਦਾ।
ਚਲੋ, ਮੈਂ ਮੈਂ ਇੱਕ ਮਿੰਟ ਆ ਗਿਆ ਜੀ। ਮੈਂ ਇੱਕ ਛੋਟਾ ਜਿਹਾ ਸਵਾਲ ਇਸ ਮੁੱਦੇ ਤੇ ਪ੍ਰੋਫੈਸਰ ਸਾਹਿਬ ਤੋਂ ਲਵਾਂ, ਫਿਰ ਅਗਲੇ ਮੁੱਦੇ ਤੇ ਵੀ ਆਵਾਂਗੇ। ਪ੍ਰੋਫੈਸਰ ਸਾਹਿਬ, ਜਿਵੇਂ ਡਾਕਟਰ ਸਾਹਿਬ ਨੇ ਧਰੁਵੀਕਰਨ ਦੀ ਗੱਲ ਕੀਤੀ ਹੈ, ਧਰੁਵੀਕਰਨ ਦੋਵੇਂ ਸਾਈਡ ਤੋਂ ਹੁੰਦਾ। ਫਿਰ ਜਦੋਂ ਵੀ ਤੁਸੀਂ ਧਰੁਵੀਕਰਨ ਦੀ ਕੋਸ਼ਿਸ਼ ਕਰੋਗੇ ਤਾਂ ਦੂਜੀ ਧਿਰ ਕਿਹੜਾ ਚੁੱਪ ਰਹੇਗੀ?
ਹੁਣ ਮੈਨੂੰ ਇਹ ਦੱਸੋ ਕਿ ਇਸ ਮੁੱਦੇ ਤੇ ਜਦੋਂ ਇਹ ਕਲੀਅਰ ਕਰ ਦਿੱਤਾ ਕਿ ਅਸੀਂ ਬੰਦੀ ਸਿੰਘ ਛੱਡਣੇ ਨਹੀਂ, ਹਾਲਾਂਕਿ ਖੁਦ ਵੀ ਇਹ ਮੰਨਿਆ, ਕਾਨੂੰਨ ਵੀ ਇਹ ਕਹਿੰਦਾ ਹੈ ਕਿ ਉਹ ਲੋਕ ਜਿਹੜੇ ਕਈ ਸਾਲ ਹੋ ਚੁੱਕੇ ਨੇ, ਦਹਾਕਿਆਂ ਤੋਂ ਉਹ ਜੇਲ੍ਹਾਂ ਕੱਟ ਰਹੇ ਨੇ, ਉਹਨਾਂ ਦਾ ਇਹ ਜਮਹੂਰੀ ਹੱਕ ਬਣਦਾ ਕਿ ਉਹ ਜੇਲ੍ਹ ਤੋਂ ਬਾਹਰ ਆਉਣ, ਨਹੀਂ ਤਾਂ ਉਹਨਾਂ ਦੀ ਸਜ਼ਾ ਫਾਈਨਲ ਕਰੋ ਵੀ ਉਹਨਾਂ ਨੂੰ ਸਜ਼ਾ ਕੀ ਦਿੱਤੀ ਹੈ, ਹਲੇ ਵਿੱਚ ਵਿਚਾਲੇ ਚੱਲੀ ਜਾਂਦਾ। ਜਦੋਂ ਇਹ ਗੱਲ, ਇਹ ਸਟੇਟਮੈਂਟ ਜਿਹੜੀ ਦਿੱਤੀ ਗਈ ਹੈ, ਬੜੀ ਕਲੀਅਰ ਕਰ ਕਰ ਦਿੱਤੀ ਗਈ ਹੈ। ਇਸ ਸਟੇਟਮੈਂਟ ਦਾ ਜਿਵੇਂ ਡਾਕਟਰ ਸਾਹਿਬ ਨੇ ਵੀ ਕਿਹਾ ਕਿ ਧਰੁਵੀਕਰਨ ਦੀ ਕੋਸ਼ਿਸ਼ ਰਹੀ ਹੈ, ਉਹ ਧਰੁਵੀਕਰਨ ਹਿੰਦੂਆਂ ਦੇ ਪ੍ਰਤੀ ਕਰਨ ਦੀ ਕੋਸ਼ਿਸ਼ ਹੈ, ਕਿ ਜਿਹੜੀ ਦੂਜੀ ਧਿਰ ਹੈ ਸਿੱਖ ਨੇ, ਉਹ ਵੀ ਇਸ ਮੁੱਦੇ ਤੇ ਕੋਈ ਗੰਭੀਰਤਾ ਨਾਲ ਸੋਚਣਗੇ ਜਾਂ ਉਹ ਇਸ ਮੁੱਦੇ ਨੂੰ ਵਿਸਾਰ ਚੁੱਕੇ ਨੇ ਕਿ ਬੰਦੀ ਸਿੰਘਾਂ ਦਾ ਮੁੱਦਾ ਹੁਣ ਐਗਜ਼ਿਸਟ ਹੀ ਨਹੀਂ ਕਰਦਾ?
ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੈ। ਬੰਦੀ ਸਿੰਘਾਂ ਦਾ ਮੁੱਦਾ ਤੇ ਜਿਹੜੀ ਆ ਉਹ ਇਕੱਲਾ ਸਿੰਘਾਂ ਕਰਕੇ ਨਹੀਂ, ਮਨੁੱਖੀ ਅਧਿਕਾਰਾਂ ਕਰਕੇ ਆ।
ਹੂੰ
ਉਹ ਤੇ ਯੂਐਨ ਤੱਕ ਜਾਣਾ ਚਾਹੀਦਾ, ਉਹਦੇ ਲਈ ਮੋਰਚੇ ਲੱਗਣੇ ਚਾਹੀਦੇ ਆ, ਮੋਰਚੇ ਲੱਗਣਗੇ ਵੀ।
ਹੂੰ ਹੂੰ
ਜਿਹੜਾ ਮੋਰਚਾ ਮੋਹਾਲੀ 'ਚ ਲੱਗਾ ਸੀਗਾ ਉਹ ਹਾਫ ਹਾਰਟਡ ਸੀਗਾ, ਇਸੇ ਕਰਕੇ ਆਪਾਂ ਬਹੁਤ ਦੂਰ ਤੱਕ ਨਹੀਂ ਜਾ ਸਕੇ। ਜਦ ਤੱਕ ਉਹਦਾ ਵਿਸ਼ਾਲਤਾ ਕਿਸਾਨਾਂ ਵਾਂਗੂ ਨਹੀਂ ਹੁੰਦੀ, ਤੁਹਾਨੂੰ ਛੇਤੀ ਛੇਤੀ ਕਿਤੇ ਦਿੱਲੀ ਝੁਕਣ ਵਾਲੀ ਨਹੀਂ ਹੈਗੀ।
ਹੂੰ
ਇਸ ਕਰਕੇ ਜਿਹੜਾ ਇਹ ਮਾਮਲਾ ਹੈਗਾ ਕਿ ਇੱਥੇ ਦਾ ਕਿਹੋ ਜਿਹਾ,
ਨਹੀਂ, ਮੇਰੇ ਕਹਿਣ ਦਾ ਭਾਵ ਹੈ ਵੋਟਾਂ 'ਚ ਫਰਕ ਪਏਗਾ, ਵੋਟਾਂ 'ਚ ਫਰਕ ਪਏਗਾ, ਇਸ ਸਟੇਟਮੈਂਟ ਦੇ ਨਾਲ ਚੋਣਾਂ 'ਚ ਫਰਕ ਪਏਗਾ ਪੰਜਾਬ ਦੀਆਂ?
ਮੈਨੂੰ ਲੱਗਦਾ ਦੇਖੋ ਉਹਨਾਂ ਨੇ ਨਾ ਤੇ ਨਾ ਤੇ ਸਿੱਖ ਤੇ ਚਲੋ ਕੀ ਹੈ, ਜਿਹੜੇ ਜਿਹੜੇ ਸਿੱਖ ਬੀਜੇਪੀ ਚ ਗਏ ਆ ਉਹ ਉਹ ਕਿਹਨੂੰ ਕਿਸ ਤਰ੍ਹਾਂ ਡਿਫੈਂਡ ਕਰਨਗੇ ਪਿੰਡੋਂ ਪਿੰਡੀ ਜਾ ਕੇ?
ਹੂੰ
ਉਹਨਾਂ ਦੇ ਤੇ ਬੁਰਾ ਹਾਲ ਕਰ ਦਿੱਤਾ।
ਹੂੰ ਹੂੰ
ਜਿਹੜੇ ਹਿੰਦੂ ਹੈ ਜਾਂ ਇੱਥੇ ਦਾ ਸਾਡਾ ਕਰੈਕਟਰ ਹੈ, ਉਹ ਉਸ ਤਰ੍ਹਾਂ ਦੇ ਹਿੰਦੂ ਨਹੀਂ ਹੈ ਜਿਸ ਤਰ੍ਹਾਂ ਬਾਕੀ ਦੇਸ਼ ਦੇ ਵਿੱਚ ਹੈਗੇ ਆ।
ਹੂੰ ਹੂੰ
ਉਹ ਤੇ ਸਤਿ ਸ੍ਰੀ ਅਕਾਲ ਵੀ ਕਹਿੰਦੇ ਆ, ਉਹ ਜੈ ਸ਼੍ਰੀ ਰਾਮ ਵੀ ਕਹਿੰਦੇ ਹੋਣਗੇ ਜ਼ਰੂਰ।
ਹੂੰ
ਉਹਨਾਂ ਦਾ ਉਹਨਾਂ ਦਾ ਬਿਲਕੁਲ ਕਰੈਕਟਰ ਲੱਗ ਗਿਆ।
ਹੂੰ
ਲੋੜ ਇਸ ਵੇਲੇ ਇਹ ਹੈ, ਜੋ ਅਮਿਤ ਸ਼ਾਹ ਜੋ ਮਰਜ਼ੀ ਕਹੀ ਜਾਣ, ਉਹਨਾਂ ਨੂੰ ਦੋ ਹਜ਼ਾਰ ਉੱਨੀ ਵੇਲੇ ਕੁਝ ਹੋਰ ਸੀ, ਅੱਜ ਹੋ ਰਿਹਾ।
ਹੂੰ ਹੂੰ
ਇਹ ਗੱਲ ਸਾਫ਼ ਨਜ਼ਰ ਆ ਗਈ ਹੈ ਕਿ ਜਿਸ ਕਿਸਮ ਨਾਲ ਪੱਗਾਂ ਸੌ ਬੰਨ੍ਹਦਾ ਫਿਰੇ ਨਰਿੰਦਰ ਮੋਦੀ ਇੱਥੇ, ਸੌ ਗੱਲ ਗੁਰੂ ਨਾਨਕ ਦੇਵ ਜੀ ਦੇ ਕਰਨ, ਸੌ ਕਰਤਾਰਪੁਰ ਦਾ ਲਾਂਘੇ ਦੀ ਖੋਲਣ ਦੀਆਂ ਗੱਲਾਂ ਕਰਨ, ਐਵੇਂ ਡੀਂਗਾਂ ਮਾਰਦੇ ਫਿਰਦੇ ਆ।
ਹਾਂ
ਜਿਹੜੀ ਅਸਲੀ ਮੁੱਦਾ ਆ ਉੱਥੇ ਆ ਕੇ ਤੁਸੀਂ ਧਰੁਵੀਕਰਨ ਕਰਦੇ ਆ, ਉੱਥੇ ਕੰਪਰੋਮਾਈਜ਼ ਕਰਦੇ ਆ।
ਹੂੰ
ਉਂਝ ਗੱਲਾਂ ਇਹ ਕਰਦੇ ਆ ਕਿ ਸਾਡਾ ਦਿਲ ਰੋਂਦਾ, ਅਸੀਂ ਤੇ ਸਿੱਖੀ ਦੇ ਬਹੁਤ ਹੀ ਪੈਰੋਕਾਰ ਆ, ਕਿੰਨੇ ਆ ਜਾ ਕੇ ਹੋਰ ਗੱਲਾਂ ਕਰਦੇ ਫਿਰਦੇ ਆ।
ਹੂੰ ਹੂੰ ਹੂੰ
ਈਵਨ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤੁਸੀਂ ਸੁਣੋ ਸਿਕੰਦਰ ਸਿੰਘ ਮਲੂਕਾ ਦਾ ਬਿਆਨ ਕੀ ਹੈ, ਕੀ ਤਾਰੀਫਾਂ ਦੇ ਪੁੱਲ ਪੁਲ ਬੰਨੀ ਜਾਂਦੇ ਆ।
ਹਾਂ ਹੂੰ
ਇਹ ਬੰਦਿਆਂ ਬੰਦੇ ਦੀ ਬੰਦੇ ਦੇ ਇੰਡੀਵਿਜੂਅਲ ਕਾਰਨਾਮਿਆਂ ਦੀ ਨਹੀਂ ਗੱਲ ਹੁੰਦੀ ਹਰਪ੍ਰੀਤ ਜੀ, ਅਸਲ 'ਚ ਉਹਨਾਂ ਦਾ ਪਿੱਛੇ ਸੋਚ ਕੀ ਹੈ, ਫਲਸਫਾ ਕੀ ਹੈ, ਉਹਨਾਂ ਦੀ ਪੋਲਿਟਿਕਸ ਕੀ ਹੈ, ਤੁਸੀਂ ਉਹਦੇ ਤੇ ਕਮੈਂਟ ਹੋਣੇ।
ਹੂੰ ਜੀ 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 ਸੋਚ ਕੀ ਹੈ? ਹੂੰ ਹੂੰ ਹੂੰ
ਅੱਜ ਮੋਦੀ ਆ, ਕੱਲ ਨੂੰ ਕੋਈ ਹੋਰ ਹੋਊਗਾ, ਪਰਸੋਂ ਨੂੰ ਕੋਈ ਹੋਰ ਹੋਊਗਾ।
ਠੀਕ ਹੈ।
ਪਹਿਲਾਂ ਅਟਲ ਬਿਹਾਰੀ ਵਾਜਪਾਈ ਸੀ, ਉਦੋਂ ਪਹਿਲਾਂ ਅਡਾਨੀ, ਸਾਰੇ ਇੱਧਰ ਉੱਧਰ ਅਡਾਨੀ ਮੇਰੇ ਮੂੰਹੋਂ ਨਿਕਲ ਗਿਆ।
ਹੂੰ ਹੂੰ ਹੂੰ
ਇਸ ਕਰਕੇ ਲੀਡਰ ਆਉਂਦੇ ਰਹਿਣਗੇ, ਜਾਂਦੇ ਰਹਿਣਗੇ, ਪਰ ਉਹ ਕੀ ਦੇਸ਼ ਦੇ ਵਿੱਚ ਕਿਹੋ ਜਿਹੀ ਪੋਲਿਟਿਕਸ ਕਰਨੇ, ਹਿੰਦੂਤਵਾ ਕਰਨਾ ਚਾਹੁੰਦੇ ਆ, ਹਿੰਦੂ ਰਾਸ਼ਟਰ ਕਰਨਾ ਚਾਹੁੰਦੇ ਆ, ਕਨਸਟੀਟਿਊਸ਼ਨ ਨੂੰ ਤੁਸੀਂ ਖਤਰੇ ਦੇ ਵਿੱਚ ਪਾਉਣਾ ਚਾਹੁੰਦੇ ਹੋ, ਤੁਸੀਂ ਸਿਵਲ ਲਿਬਰਟੀਜ਼ ਸਾਰੀਆਂ ਖਤਮ ਕਰਤੀਆਂ, ਤੁਸੀਂ ਇਲੈਕਸ਼ਨ ਕਮਿਸ਼ਨ ਸਾਰਾ ਕੀ ਆ, ਅੱਜ ਇਲੈਕਸ਼ਨ ਕਮਿਸ਼ਨ ਨੂੰ ਨਹੀਂ ਦਿਖਦਾ ਕਿ ਕਿੰਨਾ ਦੇਸ਼ ਦੇ ਅੰਦਰ ਜ਼ਹਿਰ ਭਰਿਆ ਜਾ ਰਿਹਾ, ਝੂਠ ਬੋਲਿਆ ਜਾ ਰਿਹਾ ਪ੍ਰਧਾਨ ਮੰਤਰੀ ਤੇ ਹੋਮ ਮਿਨਿਸਟਰ ਵੱਲੋਂ।
ਠੀਕ ਹੈ। ਹੂੰ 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 ਕੋਈ ਨੋਟਿਸ ਨਹੀਂ, ਕੁਛ
ਇਸ ਹਾਲਾਤ ਦਾ ਜੇ ਮੁਕਾਬਲਾ ਕਰਨਾ ਤੇ ਪੰਜਾਬ ਹੀ ਇਹਦਾ ਜਵਾਬ ਦੇ ਸਕਦਾ, ਔਰ ਉਹਨਾਂ ਨੂੰ ਪਤਾ ਹੈ ਇਸ ਗੱਲ ਦਾ ਕਿ ਇੱਥੇ ਫੋਰਸ ਬੈਠੀ ਹੈ, ਇਹਨਾਂ ਨੂੰ ਕਿਸ ਤਰੀਕੇ ਨਾਲ ਆਪਸ ਵਿੱਚ ਲੜਾਇਆ ਜਾਏ, ਕਮਜ਼ੋਰ ਕੀਤਾ ਜਾਏ ਔਰ ਇਹ ਲੋਕ ਪੀਸਫੁਲ ਮੂਵਮੈਂਟ ਵੱਡੀ ਵਿਸ਼ਾਲ ਨਾ ਕਰ ਸਕਣ।
ਠੀਕ ਹੈ, ਠੀਕ
ਤੱਤੀ ਕਰ ਦਿਓ, ਤੱਤੀ ਕਰੋਗੇ ਤੇ ਕੁੱਟੋਗੇ, ਕੁੱਟੋਗੇ ਤੇ ਫਿਰ ਇਹਨਾਂ ਨੇ ਨਾਲੇ ਬਾਹਰ ਫਾਇਦਾ ਹੋਊਗਾ, ਨਾਲੇ ਸਾਡਾ ਉਸ ਪਾਸੇ ਨੂੰ ਲਿਜਾਇਆ ਜਾ ਰਿਹਾ ਲਗਾਤਾਰ ਮਿਹਨਤ ਕਰਕੇ ਦੀ ਕੋਸ਼ਿਸ਼।
ਇੱਥੇ ਫਾਇਦਾ ਹੋਏਗਾ। ਸਰ। ਆਪਾਂ ਆਪਾਂ